ਚਾਹੇ ਤੁਸੀਂ ਨਵੇਂ ਘਰ ਬਣਾ ਰਹੇ ਹੋ, ਚਾਹੇ ਬਣਾ ਰਹੇ ਹੋ ਦੁਕਾਨ, ਤੁਹਾਡੀ ਹਰ ਸਮੱਸਿਆ ਦਾ Gurmeet Trading Company Jalandhar ਕਰੇਗੀ ਸਮਾਧਾਨ। ਤੁਸੀਂ ਆਪਣੇ ਘਰਾਂ ਦੇ ਬਣਾਉਣੇ ਆ ਬਾਥਰੂਮ, ਤੁਸੀਂ ਬਣਾਉਣੀਆਂ ਹੈਗੀਆਂ ਰਸੋਈਆਂ, ਤੇ ਲਗਜ਼ਰੀ ਫੀਲ ਆਊਗੀ। ਥੋੜੇ ਪੈਸਿਆਂ 'ਚ ਤੁਹਾਡਾ ਘਰ ਤੇ ਦੁਕਾਨ ਬਣਾ ਦਿਆਂਗੇ ਪੰਜ ਸਟਾਰ। ਜੀ ਬਿਲਕੁਲ, ਜੇ ਤੁਸੀਂ ਆਪਣੇ ਘਰ ਦਾ ਬਾਥਰੂਮ ਸਿੰਪਲ ਤਿਆਰ ਕਰਾਉਣਾ ਚਾਹੁੰਦੇ ਹੋ, ਜਿਹੜਾ ਬਾਜ਼ਾਰ ਦੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਰੁਪਏ ਲੱਗਦਾ, ਅਸੀਂ ਸਿਰਫ ਪੰਦਰਾਂ ਹਜ਼ਾਰ ਰੁਪਏ 'ਚ ਤੁਹਾਡੇ ਘਰ ਦਾ ਬਾਥਰੂਮ ਤਿਆਰ ਕਰ ਦਿਆਂਗੇ। ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਬ੍ਰਾਂਡਡ ਬਾਥਰੂਮ ਤਿਆਰ ਹੋਵੇ, ਜੈਗੁਆਰ ਦਾ ਤਿਆਰ ਹੋਵੇ, ਤਾਂ ਜੈਗੁਆਰ ਦਾ ਬਾਥਰੂਮ ਬਾਜ਼ਾਰ 'ਚ ਪਚਵੰਜਾ ਸੱਠ ਹਜ਼ਾਰ ਤੋਂ ਘੱਟ ਕੋਈ ਤਿਆਰ ਕਰਦਾ ਨਹੀਂ। Gurmeet Trading Company ਦਾ ਸਿਰਫ ਪੈਂਤੀ ਹਜ਼ਾਰ ਰੁਪਏ ਦੇ ਵਿੱਚ ਤੁਹਾਡਾ ਬਾਥਰੂਮ ਆਪਾਂ ਤਿਆਰ ਕਰ ਦਿਆਂਗੇ। ਚਾਹੇ ਤੁਸੀਂ ਆਪਣੇ ਘਰ ਦਾ ਪੂਰਾ ਜੈਟ ਬਲੈਕ ਬਾਥਰੂਮ ਤਿਆਰ ਕਰਾਉਣਾ, ਤੇ ਇਹ ਕੋਈ ਲੱਖ ਰੁਪਏ ਦਾ ਤਿਆਰ ਨਹੀਂ ਅਸੀਂ ਕਰਨਾ, ਨਾ ਅੱਸੀ ਹਜ਼ਾਰ ਰੁਪਏ ਲੈਣਾ, ਸਿਰਫ ਚਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਘਰ ਦਾ ਲਗਜ਼ਰੀ ਬਾਥਰੂਮ ਤਿਆਰ ਕਰਕੇ ਦੇ ਦਿਆਂਗੇ। ਤੁਸੀਂ ਸਾਡੇ ਕੋਲ ਆਓ, ਕੋਈ ਵੀ ਸਮਾਨ ਪੰਜਾਹ ਹਜ਼ਾਰ ਰੁਪਏ ਲਓ, ਤੁਹਾਡੇ ਘਰ ਹੋਮ ਡਿਲੀਵਰੀ ਵੀ ਬਿਲਕੁਲ ਫ੍ਰੀ, ਮਤਲਬ ਆਉਣ ਜਾਣ ਦਾ ਗੱਡੀ ਦਾ ਖਰਚਾ ਅਸੀਂ ਕੋਈ ਵੀ ਨਹੀਂ ਲੈਣਾ। ਜੇ ਤੁਸੀਂ ਕਰਦੇ ਹੋ ਇੱਕ ਲੱਖ ਰੁਪਏ ਦੀ ਸ਼ਾਪਿੰਗ, ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰਦੇ, ਹੋਮ ਡਿਲੀਵਰੀ ਤਾਂ ਅਸੀਂ ਤੁਹਾਨੂੰ ਫ੍ਰੀ ਦੇਣੀ ਦੇਣੀ ਆ, ਉਸ ਦੇ ਨਾਲ ਇੱਕ ਗੀਜ਼ਰ ਜਾਂ ਵਾਟਰ ਫਿਲਟਰ ਤੁਸੀਂ ਆਪਣੀ ਆਪਸ਼ਨ ਅਨੁਸਾਰ ਸਾਡੇ ਕੋਲੋਂ ਬਿਲਕੁਲ ਫ੍ਰੀ ਤੁਹਾਨੂੰ ਦਵਾਂਗੇ। ਫਿਰ ਦੇਰ ਕਿਸ ਗੱਲ ਦੀ, ਜਲਦੀ ਜਲਦੀ ਆ ਜਾਓ। ਦਸ ਜੁਲਾਈ ਤੱਕ ਬਹੁਤ ਵੱਡੀ ਸੇਲ ਚੱਲਦੀ ਆ। ਇਹ ਸਾਰੀਆਂ ਆਫਰਾਂ ਤੁਹਾਨੂੰ ਦਸ ਜੁਲਾਈ ਤੱਕ ਮਿਲਣੀਆਂ, ਤਾਂ ਕਿ ਹੋਰ ਪਾਸੇ ਜਾ ਕੇ ਆਪਣੀ ਲੁੱਟ ਨਾ ਕਰਾਓ। Direct Gurmeet Trading Company Jalandhar, opposite Pratap Bagh ਆ ਜਾਓ, ਜਿੱਥੇ ਵੱਡੇ ਫਾਇਦੇ ਹੋਣੇ। ਸੋ ਬਾਈ ਜੀ, ਆਫਰਾਂ ਤਾਂ ਮੈਂ ਸਾਰੀਆਂ ਦੱਸਤੀਆਂ, ਡਿਲੀਵਰੀਆਂ ਵੀ ਦੇਤੀਆਂ, ਰੇਟ ਵੀ ਦੱਸਤੇ। ਇੱਕ ਲੋਕਾਂ ਨਾਲ ਪ੍ਰੋਮਿਸ ਕਰ ਦਿਓ, ਜੋ ਗੱਲ ਮੈਂ ਕਹੀ ਹੈ ਇਸ ਗੱਲ ਤੇ ਮੋਹਰ ਲਾ ਦੇ ਵੀ ਦਊਂਗੇ ਪੱਕਾ
ਹਾਂਜੀ ਹਾਂਜੀ ਬਿਲਕੁਲ ਭਾਜੀ, ਜੋ ਤੁਸੀਂ ਕਿਹਾ ਸਭ ਸਭ ਕੁਝ ਪਰਫੈਕਟ ਹੈ। ਅਸੀਂ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ 'ਚ ਨਾਰਮਲ ਵਾਸ਼ਰੂਮ, ਪੈਂਤੀ ਹਜ਼ਾਰ ਰੁਪਏ 'ਚ ਜੈਗੁਆਰ ਦਾ ਵਾਸ਼ਰੂਮ ਤਿਆਰ ਕਰਕੇ ਦੇਵਾਂਗੇ। ਕਿਸੇ ਨੂੰ ਕਲਰ ਚਾਹੀਦਾ, ਉਹ ਅਸੀਂ ਚਾਲੀ ਹਜ਼ਾਰ ਰੁਪਏ 'ਚ ਕਲਰਡ ਬਾਥਰੂਮ, ਦੇਖੋ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ। ਕਿਸੇ ਨੂੰ ਆਪਾਂ ਇੱਕ ਦੋ ਬਾਥਰੂਮ ਇੱਕ ਕਿਚਨ, ਉਹ ਅਸੀਂ ਦੇਵਾਂਗੇ ਚਾਲੀ ਹਜ਼ਾਰ ਰੁਪਏ 'ਚ। ਟਾਈਲ ਤੱਕ ਤੁਸੀਂ ਫਿਟਿੰਗ ਕਰਾਣੀ ਹੈ, ਟਾਈਲ ਟੂਇਲ ਲਗਵਾ ਕੇ ਪਾਈਪ ਫਿਟਿੰਗ ਤੁਸੀਂ ਆਪੇ ਕਰਾਣੀ ਹੈ। ਉਸ ਤੋਂ ਬਾਅਦ ਅਸੀਂ ਸਾਰਾ ਤੁਹਾਨੂੰ ਸਮਾਨ ਦੇਵਾਂਗੇ ਵਿਦ ਫਿਟਿੰਗ। ਦੇਖੋ ਅਸੈਸਰੀ ਨਾਲ ਦੇਵਾਂਗੇ, ਮਿਰਰ ਨਾਲ ਦੇਵਾਂਗੇ। ਹੁਣ ਦੇਖੋ ਜਿੱਦਾਂ ਕਿਸੇ ਨੇ ਕਲਰ ਬਾਥਰੂਮ ਤਿਆਰ ਕਰਾਉਣਾ ਹੈ, ਆ ਬਲੈਕ ਕਲਰ ਸ਼ਾਵਰ ਹੈਗਾ, ਦੇਖੋ ਅਪਰ ਪਾਰਟ ਹੈ ਜੈਗੁਆਰ ਕੰਪਨੀ ਦਾ, ਦਸ ਸਾਲ ਦੀ ਗਾਰੰਟੀ ਕਲਰ ਦੀ, ਇਹ ਨਹੀਂ ਕਿ ਕਲਰ ਦੀ ਗਾਰੰਟੀ ਕੋਈ ਨਹੀਂ, ਦਸ ਦਸ ਸਾਲ ਦੀ ਗਾਰੰਟੀ, ਹਰ ਜਿਹੜਾ ਮਰਜ਼ੀ ਕਲਰ ਲੈ ਲਓ ਤੁਸੀਂ। ਰੋਜ਼ ਗੋਲਡ ਵੀ ਅਵੇਲੇਬਲ ਆਪਣੇ ਕੋਲ ਚ ਸ਼ਾਵਰ ਦੇਖੋ ਸਾਰੇ ਸਾਈਜ਼, ਉਹ ਤੋਂ ਬਾਅਦ ਗੋਲਡਨ ਦੀ ਸਾਰੀ ਅਸੈਸਰੀ ਆਪਣੇ ਕੋਲ ਅਵੇਲੇਬਲ ਹੈ।
ਜੀ। ਸੋ ਜੇ ਕਿਸੇ ਨੇ ਇਹਦੇ ਵਿੱਚੋਂ ਸਿੰਗਲ ਸਿੰਗਲ ਪੀਸ ਲੈਣਾ, ਉਹ ਵੀ ਤੁਸੀਂ ਦੇ ਦੋਗੇ?
ਬਿਲਕੁਲ ਭਾਜੀ, ਕਿਸੇ ਨੂੰ ਸਿੰਗਲ ਪੀਸ ਦੀ ਲੋੜ ਹੈ, ਐਵਰੀਥਿੰਗ ਅਵੇਲੇਬਲ ਹੈ, ਤੁਹਾਨੂੰ ਕੱਲਾ ਕੱਲਾ ਵੀ ਮਿਲ ਜਾਏਗਾ। ਉਸ ਤੋਂ ਬਾਅਦ ਆ ਜਾਂਦੀ ਹੈ ਜੀ ਵਨ ਪੀਸ ਸੀਟਾਂ। ਦੇਖੋ ਸਾਡੇ ਕੋਲ ਆ ਦਸ ਸਾਲ ਦੀ ਗਾਰੰਟੀ ਹੈ, ਇਹ ਤੁਹਾਨੂੰ ਪੈਂਤੀ ਸੌ ਰੁਪਏ ਹੀ ਦੇਵਾਂਗੇ। ਆ ਦੇਖੋ ਦਸ ਇਅਰਸ ਗਾਰੰਟੀ ਲਿਖਿਆ ਹੋਇਆ, ਕੋਈ ਇਹ ਨਹੀਂ ਕਿ ਆਪਾਂ ਤੁਹਾਨੂੰ ਝੂਠ ਵਾਲਾ ਕੋਈ ਕੰਮ ਨਹੀਂ। ਉਸ ਤੋਂ ਬਾਅਦ ਆ ਜਾਂਦਾ ਸਕੇਅਰ ਮਾਡਲ, ਕਿਊਬਿਕਸ ਮਾਡਲ ਇਹਨੂੰ ਕਹਿੰਦੇ ਅਸੀਂ, ਇਹ ਚਾਰ ਹਜ਼ਾਰ ਰੁਪਏ ਦਾ ਪੈਂਦਾ, ਇਹਦੀ ਵੀ ਦਸ ਸਾਲ ਦੀ ਗਾਰੰਟੀ ਹੈ। ਕਿਸੇ ਨੇ ਆਹ ਮਾਡਲ ਲੈਣਾ ਵਾ, ਇਹ ਪੰਤਾਲੀ ਸੌ ਰੁਪਏ ਦਾ ਪਏਗਾ, ਦਸ ਸਾਲ ਦੀ ਗਾਰੰਟੀ। ਇਹਦੇ ਨਾਲ ਵਾਸ਼ ਬੇਸਿਨ ਸੇਮ ਮੈਚਿੰਗ ਕਰਕੇ ਕਿਸੇ ਨੇ ਲੈਣਾ, ਅਸੀਂ ਸੋਲਾਂ ਸੌ ਰੁਪਏ ਦਾ ਦੇਵਾਂਗੇ। ਕਿਸੇ ਨੂੰ ਟੇਬਲ ਟੌਪ ਚਾਹੀਦਾ ਪੱਚੀ ਸੌ ਰੁਪਏ ਦਾ, ਆਹ ਦੇਖੋ ਵੱਡਾ ਸਾਈਜ਼ ਵੀ ਤੁਹਾਨੂੰ ਪੱਚੀ ਸੌ ਰੁਪਏ ਦਾ ਦੇ ਦਾਂਗੇ, ਜਿੰਨੇ ਮਰਜ਼ੀ ਪੀਸ ਲਿਆਇਓ, ਸਾਡੇ ਕੋਲ ਬਹੁਤ ਡਿਜ਼ਾਈਨ ਅਵੇਲੇਬਲ ਹੈ। ਉਸ ਤੋਂ ਬਾਅਦ ਆ ਜਾਂਦੀਆਂ ਵੈਕਿਊਮ ਸੀਟਾਂ, ਮਾਰਕੀਟ ਤੁਹਾਨੂੰ ਗਿਆਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ। ਇਹ ਘੁੰਮ ਕੇ ਪਾਣੀ ਜਾਂਦਾ ਇਹਦੇ ਵਿੱਚ, ਦੇਖੋ ਵੈਕਿਊਮ ਸੀਟ ਕਹਿੰਦੇ ਇਹਨੂੰ ਆਪਾਂ।
ਇਹ ਤੁਹਾਨੂੰ ਪਚਵੰਜਾ ਸੌ ਰੁਪਏ ਦੀ ਪਏਗੀ ਰਾਊਂਡ ਮਾਡਲ। ਕਿਸੇ ਨੂੰ ਸਕੁਏਅਰ ਮਾਡਲ ਚਾਹੀਦਾ, ਇਹ ਪੈਂਹਠ ਸੌ ਰੁਪਏ ਦੀ ਵੈਕਿਊਮ ਸੀਟ। ਉਸ ਤੋਂ ਬਾਅਦ ਮਿਲੀ ਕੈਨ ਦੀ ਹੈ, ਇਹਦੀ ਦਸ ਸਾਲ ਦੀ ਗਾਰੰਟੀ ਹੈ ਇਹਨਾਂ ਦੀ। ਇਹ ਵੀ ਤੁਹਾਨੂੰ ਪਏਗੀ ਪਝੱਤਰ ਸੌ ਰੁਪਏ ਦੀ ਆਪਾਂ ਦਵਾਂਗੇ ਤੁਹਾਨੂੰ, ਦਸ ਸਾਲ ਦੀ ਗਾਰੰਟੀ ਇਹਨਾਂ ਦੀ।
ਜੀ। ਸੋ ਬਾਈ ਜੀ, ਟੇਬਲ ਟੌਪ, ਟੈਪ ਤੇ ਇਹਨਾਂ ਬਾਰੇ ਵੀ ਦੱਸੋ।
ਮੈਂ ਕਿਹਾ ਭਾਜੀ, ਆ ਦੇਖੋ, ਜੈਗੁਆਰ ਦੀ ਸਾਡੇ ਕੋਲ ਸਾਰੀ ਆਈਟਮ ਅਵੇਲੇਬਲ ਆ। Table top, single lever, bath accessory, wall mounted, long nose ਦੀ ਸਾਰੀ ਰੇਂਜ ਅਵੇਲੇਬਲ ਆ। ਹਰ ਕੋਈ ਚ ਬਲੈਕ ਮੈਟ ਕਲਰ ਵੀ ਮਿਲ ਜਾਏਗਾ। ਸਿੰਕ, ਮਿਕਸਰ, ਸ਼ਾਵਰ ਦੇ ਸਾਰੇ ਡਿਜ਼ਾਈਨ, ਸਾਰਾ ਤੁਹਾਨੂੰ ਜੈਗੁਆਰ ਦਸ ਸਾਲ ਦੀ ਗਾਰੰਟੀ ਹੈ। ਇਹ 'ਚ ਜਿਹੜੇ ਮਰਜ਼ੀ ਸਾਡੇ ਕੋਲ ਕਲਰ ਲੈ ਲਓ, ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ। ਉਸ ਤੋਂ ਬਾਅਦ ਕਿਸੇ ਨੇ ਜੈਗੁਆਰ ਵਰਗੇ ਮਾਡਲ ਸੇਮ ਲੈਣੇ, ਜਿੱਦਾਂ ਜੈਗੁਆਰ ਦੀ ਸਪੋਜ਼ ਕਰੋ ਸੋਲਾਂ ਸੌ ਦੀ ਹੈ ਆ ਜੈਗੁਆਰ ਟੂਟੀ ਸੋਲਾਂ ਸੌ। ਫਿਰ ਇਹ 'ਚ ਬ੍ਰਾਂਡ ਆਂਦਾ ਜੀ ਐਡੀਵੇਅਰ, ਇਹਦੀ ਵੀ ਦਸ ਸਾਲ ਦੀ ਗਾਰੰਟੀ ਹੈ, ਸੇਮ ਡਿਜ਼ਾਈਨ ਹੈ। ਦੇਖੋ, ਇਹ ਤੁਹਾਨੂੰ ਅਸੀਂ ਦਵਾਂਗੇ ਸਾਢੇ ਸੱਤ ਸੌ ਰੁਪਏ ਦੀ, ਅੱਧੇ ਰੇਟ ਤੋਂ ਵੀ ਘੱਟ।
ਸਰ, ਐਡੀਵੇਅਰ ਵੱਡਾ ਬ੍ਰਾਂਡ ਆ, ਸ਼ਾਵਰ ਬਾਜ਼ਾਰ 'ਚ ਪੈਂਤੀ ਹਜ਼ਾਰ, ਚਾਲੀ ਹਜ਼ਾਰ, ਪੰਤਾਲੀ ਪੰਤਾਲੀ ਹਜ਼ਾਰ 'ਚ ਵਿਕਦਾ, ਇਹਦਾ ਰੇਟ ਦੱਸੋ
ਬਿਲਕੁਲ ਭਾਜੀ, ਦੇਖੋ ਭਾਜੀ, ਇਹ ਕਲਰ ਤੁਹਾਨੂੰ ਬਲੈਕ ਕਲਰ ਤੁਹਾਨੂੰ ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਦਵਾਂਗੇ ਸ਼ਾਵਰ ਪੈਨਲ। ਕਿਸੇ ਨੇ ਬਲੈਕ ਮੈਟ ਲੈਣਾ, ਸੈਰਾ ਕੰਪਨੀ ਦਾ, ਦਸ ਸਾਲ ਦੀ ਗਾਰੰਟੀ ਇਹਦੀ। ਇਹ ਤੁਹਾਨੂੰ ਅਸੀਂ ਸਾਢੇ ਬਾਈ ਹਜ਼ਾਰ ਰੁਪਏ ਦਾ ਲਾਵਾਂਗੇ।
ਜੀ।
ਕਿਸੇ ਨੇ ਇਹ 'ਚ ਸਿਲਵਰ ਕਲਰ ਲੈਣਾ, ਉਹ ਵੀ ਅਵੇਲੇਬਲ ਹੈ। ਉਸ ਤੋਂ ਬਾਅਦ ਸਾਡੇ ਕੋਲ ਲੌਂਗ ਨੋਜ਼ ਦੇਖੋ ਤੁਸੀਂ, ਸੇਮ ਜੈਗੁਆਰ ਦੇ ਡਿਜ਼ਾਈਨ, ਜੈਗੁਆਰ ਦੀ ਤੁਹਾਨੂੰ ਪੈਂਦੀ ਹੈ ਦੇਖੋ ਸਤਾਰਾਂ ਸੌ, ਅਠਾਰਾਂ ਸੌ। ਇਹ ਤੁਹਾਨੂੰ ਸੇਮ ਡਿਜ਼ਾਈਨ ਆਪਾਂ ਐਡੀਵੇਅਰ ਕੰਪਨੀ ਦਾ ਦਵਾਂਗੇ ਅੱਠ ਸੌ ਰੁਪਏ ਦਾ। ਉਸ ਤੋਂ ਬਾਅਦ ਆ ਜਾਂਦਾ ਜੀ ਓਰੀਐਂਟ ਦੀ ਰੇਂਜ ਆ ਜਾਂਦੀ। ਦੇਖੋ, ਡਿਵਾਈਡਰ ਉੱਪਰ ਓਰੀਐਂਟ ਵੀ ਮਿਲ ਜਾਣਗੇ, ਜੈਗੁਆਰ ਦੇ ਸਾਡੇ ਕੋਲ ਸਾਰੇ ਅਵੇਲੇਬਲ ਆ। ਓਰੀਐਂਟ ਦੀ ਲੌਂਗ ਨੋਜ਼ ਪੈਂਦੀ ਹੈ ਸਾਢੇ ਅੱਠ ਸੌ ਰੁਪਏ ਦੀ, ਦਸ ਸਾਲ ਦੀ ਗਾਰੰਟੀ, ਪੌਣੀ ਡਿਸਕ ਇਹਦੇ ਵਿੱਚ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਵਧੀਆ। ਕਿਸੇ ਨੂੰ ਕਲਰ ਰੇਂਜ ਚਾਹੀਦੀ ਓਰੀਐਂਟ 'ਚ, ਉਹ ਵੀ ਅਵੇਲੇਬਲ ਹੈ ਅਠਾਰਾਂ ਸੌ ਪੰਜਾਹ ਰੁਪਏ ਦੀ। Golden colour, rose gold spout ਵੀ ਅਵੇਲੇਬਲ ਨੇ, ਟੈਲੀਫੋਨ ਮਿਕਸਰ ਵੀ ਅਵੇਲੇਬਲ ਹੈ, ਸਾਰੇ ਸ਼ਾਵਰ ਦੇ ਮਾਡਲ ਵੀ ਅਵੇਲੇਬਲ ਨੇ। ਸ਼ਾਵਰ ਤੁਹਾਨੂੰ ਅੱਠ ਇੰਚੀ ਪਏਗਾ ਸਾਢੇ ਗਿਆਰਾਂ ਸੌ, ਛੋਟਾ ਪਏਗਾ ਸਾਢੇ ਸੱਤ ਸੌ ਦਾ। ਕਿਸੇ ਨੂੰ ਵੱਡਾ ਚਾਹੀਦਾ ਬਾਈ ਸੌ ਰੁਪਏ ਦਾ। ਸਾਰੇ ਅਲੱਗ-ਅਲੱਗ ਡਿਜ਼ਾਈਨ ਹੈਗੇ ਆਪਣੇ।
ਦੇਖੋ, ਅਸੈਸਰੀ ਵੀ ਤੁਹਾਨੂੰ ਹਰ ਤਰ੍ਹਾਂ ਦੀ ਮਿਲ ਜਾਣੀ। ਤੁਸੀਂ ਬਲੈਕ ਦੇ ਵਿੱਚ ਅਸੈਸਰੀ ਲੈਣੀ ਆ, ਗੋਲਡਨ ਲੈਣੀ ਆ, ਵਾਈਟ ਲੈਣੀ ਆ, ਇਹ ਵੀ ਬੜੇ ਸੋਹਣੇ ਸੋਹਣੇ ਪੀਸ ਤੁਹਾਨੂੰ ਮਿਲ ਜਾਣੇ ਹੈਗੇ ਆ
ਬਿਲਕੁਲ ਭਾਜੀ, ਇਹ ਇਹ ਭਾਜੀ ਡਸਟਬਿਨ ਸੈੱਟ ਹੈਗਾ, ਡਸਟਬਿਨ ਕਹਿੰਦੇ ਇਹਨੂੰ। ਇਹ ਡਿਸਪੈਂਸਰ ਆ ਜਾਂਦਾ, ਬਰੱਸ਼ ਹੋਲਡਰ ਆ ਜਾਂਦਾ। ਇਹ ਪੂਰਾ ਸੈੱਟ ਤੁਹਾਨੂੰ ਪੈਂਦਾ ਸੋਲਾਂ ਸੌ ਪੰਜਾਹ ਰੁਪਏ ਦਾ। ਜਿੰਨੇ ਮਰਜ਼ੀ ਸਾਡੇ ਕੋਲ ਕੁਆਂਟੀਟੀ ਜਿੰਨੀ ਮਰਜ਼ੀ ਲੈ ਜਾਓ।
ਜੀ। ਸੋ ਇਹ ਸਿੰਕ ਦਾ ਵੀ ਦੱਸ ਦਿਓ ਤੁਸੀਂ।
ਉਸ ਤੋਂ ਬਾਅਦ ਭਾਜੀ ਆ ਜਾਂਦਾ ਓਰੀਐਂਟ ਦੀ ਤਾਂ ਟੂਟੀਆਂ ਅਸੀਂ ਰੱਖੀਆਂ ਨਾਲ ਅਸੀਂ ਸੇਮ ਵਾਸ਼ ਬੇਸਿਨ ਵੀ ਇਸੇ ਕੰਪਨੀ ਦੇ ਹੈਗੇ ਆ। ਦੇਖੋ ਤੁਸੀਂ, ਓਰੀਐਂਟ ਬ੍ਰਾਂਡ ਆ, ਦਸ ਸਾਲ ਦੀ ਗਾਰੰਟੀ ਹੈ। ਇਹ ਤੁਹਾਨੂੰ ਅਸੀਂ ਬਾਈ ਸੌ ਰੁਪਏ ਦਾ ਦਵਾਂਗੇ। ਇਹਦੇ ਵਿੱਚ ਸੀਟ ਆ ਜਾਂਦੀ ਹੈ, ਦੇਖੋ, ਇਹ ਪਚਵੰਜਾ ਸੌ ਰੁਪਏ ਦੀ ਪੈਂਦੀ ਹੈ। ਮਾਰਕੀਟ ਤੁਹਾਨੂੰ ਗਿਆਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ ਓਰੀਐਂਟ ਕੰਪਨੀ ਦੀ, ਦਸ ਸਾਲ ਦੀ ਗਾਰੰਟੀ। ਉਸ ਤੋਂ ਬਾਅਦ ਆ ਜਾਂਦਾ ਪੈਂਹਠ ਸੌ ਰੁਪਏ ਦਾ ਮਾਡਲ, ਵਿੱਚ ਜੈਟ ਇਨ ਬਿਲਟ ਹੈ। ਉਸ ਤੋਂ ਬਾਅਦ ਰਾਊਂਡ ਮਾਡਲ ਆ ਜਾਂਦਾ ਪਝੱਤਰ ਸੌ। ਫਿਰ ਆ ਜਾਂਦੀ ਸੌਂਸੇਰਾ ਦੀ ਸੀਟ ਹੈ ਵੀ ਪਝੱਤਰ ਸੌ ਰੁਪਏ ਪੈਂਦੀ, ਵਿਦ ਜੈਟ ਇਨ ਬਿਲਟ ਹੈ। ਉਸ ਤੋਂ ਬਾਅਦ ਓਰੀਐਂਟ ਦਾ ਵਾਸ਼ ਬੇਸਿਨ ਲੈ ਲਓ ਤੁਸੀਂ, ਬੱਤੀ ਸੌ ਰੁਪਏ ਦਾ ਪਏਗਾ।
ਸੋ ਤੁਸੀਂ ਦੇਖੋ, ਟੇਬਲ ਟੌਪ ਵੀ ਐਡੀਵੇਅਰ ਦੇ ਵੱਡੇ ਬ੍ਰਾਂਡ ਆ, ਬੜੇ ਸੋਹਣੇ ਸੋਹਣੇ ਗੋਲਡਨ, ਵਾਈਟ, ਸਾਈਜ਼ ਵੀ ਇਹਦੇ ਵਿੱਚ ਤੁਹਾਨੂੰ ਸਾਰੇ ਮਿਲ ਜਾਣੇ ਆ। ਬਾਈ ਜੀ, ਆਹ ਟੈਪ ਦਾ ਵੀ ਦੱਸੋ ਪ੍ਰਾਈਸ ਕੀ ਆ।
ਇਹ ਦੇਖੋ ਭਾਜੀ, ਸਾਡੇ ਕੋਲ ਲੋਨ ਸ਼ੁਰੂ ਹੋ ਜਾਂਦੀ ਤਿੰਨ ਸੌ ਰੁਪਏ ਤੋਂ। ਸਕੁਏਅਰ ਮਾਡਲ ਪਏਗਾ ਸਾਢੇ ਤਿੰਨ ਸੌ ਅੱਸੀ ਰੁਪਏ। ਫਿਰ ਕਿਸੇ ਨੇ ਲੀਵ ਰੇਂਜ ਲੈਣੀ ਚਾਰ ਸੌ ਅੱਸੀ। ਫਿਰ ਉਸ ਤੋਂ ਬਾਅਦ ਐਡੀਵੇਅਰ ਦੀ ਆ ਜਾਂਦੀ, ਦੇਖੋ, ਇਹ ਚਾਰ ਸੌ ਰੁਪਏ ਦੀ ਰੇਂਜ ਹੈ। ਦੇਖੋ, ਐਡੀਵੇਅਰ ਕੰਪਨੀ ਇਟਾਲੀਅਨ ਕਲੈਕਸ਼ਨ ਹੈ ਸਾਰਾ, ਬਹੁਤ ਵਧੀਆ ਬ੍ਰਾਂਡ ਹੈ। ਐਡੀਵੇਅਰ 'ਚ ਐਂਗਲ ਵਾਲ ਵੀ ਅਵੇਲੇਬਲ ਨੇ, ਲੋਨ ਚਾਰ ਸੌ ਅੱਸੀ। ਫਿਰ ਕਿਸੇ ਨੂੰ ਹੈਵੀ ਲੋਨ ਚਾਹੀਦੀ ਸਾਢੇ ਸੱਤ ਸੌ ਹੈ, ਜੈਗੁਆਰ ਵਰਗਾ ਸੇਮ ਮਾਡਲ ਹੈ।
ਇਹ ਓਪਲ ਰੇਂਜ ਵੀ ਆ ਜਾਂਦੀ, ਇਹ ਵੀ ਸਾਢੇ ਸੱਤ ਸੌ ਦੀ ਪੈਂਦੀ। ਕਿਸੇ ਨੂੰ ਨੋਜ਼ਲ ਵਾਲੀ ਚਾਹੀਦੀ, ਉਹ ਵੀ ਟੂਟੀ ਮਿਲ ਜੇਗੀ। ਫਿਰ ਆ ਜਾਂਦੀਆਂ ਕਲਰਡ ਸੀਟਾਂ। ਦੇਖੋ, ਬਲੈਕ ਕਲਰ ਦੀ ਸੀਟ ਚਾਹੀਦੀ ਕਿਸੇ ਨੂੰ, ਪਚਾਸੀ ਸੌ ਰੁਪਏ ਦਵਾਂਗੇ, ਦਸ ਸਾਲ ਦੀ ਗਰੰਟੀ ਕਲਰ ਦੀ। ਤੋਂ ਆ ਜਾਂਦੀ ਫੁੱਲ ਗੋਲਡਨ, ਦੇਖੋ ਗੋਲਡਨ ਕਲਰ ਹੈ। ਆ ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਹੈ, ਇਹ ਤੁਹਾਨੂੰ ਸਾਢੇ ਬਾਈ ਹਜ਼ਾਰ ਰੁਪਏ ਦੀ ਅਸੀਂ ਦਵਾਂਗੇ। ਕਿਸੇ ਨੂੰ ਚਾਕਲੇਟ ਬਰਾਊਨ ਕਲਰ ਚਾਹੀਦਾ, ਰੋਜ਼ ਗੋਲਡ ਦੇ ਨਾਲ ਲਗਾਉਣਾ, ਇਹ ਸਾਢੇ ਗਿਆਰਾਂ ਹਜ਼ਾਰ ਦੀ। ਕਿਸੇ ਨੂੰ ਗ੍ਰੇ ਬਲੈਕ ਸੀਟ ਚਾਹੀਦੀ, ਇਹ ਵੀ ਲੇਟੈਸਟ ਕਲਰ ਆਇਆ, ਦੇਖੋ ਗ੍ਰੇ ਕਲਰ ਪਲੱਸ ਬਲੈਕ, ਇਹ ਵੀ ਤੁਹਾਨੂੰ ਅਸੀਂ ਪਚਾਸੀ ਸੌ ਰੁਪਏ ਦਵਾਂਗੇ। ਉਸ ਤੋਂ ਬਾਅਦ ਜਾਂਦੇ ਹਿੰਦਵੇਅਰ ਦੇ, ਦੇਖੋ ਕਲਰ, ਇਹ ਵੀ ਸਾਡੇ ਕੋਲ ਸਾਰੇ ਅਵੇਲੇਬਲ ਨੇ, ਬਲੈਕ, ਰੋਜ਼ ਗੋਲਡ, ਗੋਲਡਨ, ਹਿੰਦਵੇਅਰ ਦੀ ਸਾਰੀ ਅਸੈਸਰੀ ਅਵੇਲੇਬਲ ਹੈ। ਫਿਰ ਆ ਜਾਂਦੀ ਕਿਚਨ ਦੀ ਟੂਟੀਆਂ, ਦੇਖੋ ਇਹ ਸਿਰਫ ਸੋਲਾਂ ਸੌ ਰੁਪਏ ਦੀ ਪੈਂਦੀ ਕਿਚਨ ਦੀ ਟੂਟੀ। ਕਿਸੇ ਨੂੰ ਮਿਕਸਰ ਚਾਹੀਦਾ ਬਾਥਰੂਮ ਦਾ, ਟੈਲੀਫੋਨ ਮਿਕਸਰ ਚੌਵੀ ਸੌ ਰੁਪਏ ਦਾ, ਜਿੰਨੇ ਮਰਜ਼ੀ ਪੀਸ ਲੈ ਜਾਓ, ਸਾਡੇ ਕੋਲ ਸਾਰੇ ਅਵੇਲੇਬਲ ਨੇ। ਕਿਸੇ ਨੂੰ ਸ਼ਾਵਰ ਪੈਨਲ ਸਿਲਵਰ ਕਲਰ ਚਾਹੀਦਾ, ਸਾਢੇ ਪੰਦਰਾਂ ਹਜ਼ਾਰ ਰੁਪਏ ਦਾ ਦਵਾਂਗੇ ਆਪਾਂ ਐਡੀਵੇਅਰ ਕੰਪਨੀ ਦਾ। ਉਸ ਤੋਂ ਬਾਅਦ ਇਹ 'ਚ ਰੋਜ਼ ਗੋਲਡ ਕਲਰ ਵੀ ਅਵੇਲੇਬਲ ਹੈ, ਇਹ 'ਚ ਗੋਲਡਨ ਕਲਰ ਵੀ ਮਿਲ ਜਾਏਗਾ, ਕਲਰ ਤੁਹਾਨੂੰ ਪਏਗਾ ਸਾਢੇ ਅਠਾਰਾਂ ਹਜ਼ਾਰ ਰੁਪਏ ਦਾ। ਉਸ ਤੋਂ ਬਾਅਦ ਕਿਸੇ ਨੂੰ ਜੈਟ ਵਾਲੀ ਸੀਟ ਚਾਹੀਦੀ ਹੈ, ਦਸ ਸਾਲ ਦੀ ਗਰੰਟੀ, ਇਨਬਿਲਟ ਜੈਟ, ਪਚਵੰਜਾ ਸੌ ਰੁਪਏ ਦੀ ਦਵਾਂਗੇ। ਤੇ ਕਿਸੇ ਨੂੰ ਸਕੇਅਰ ਮਾਡਲ ਚਾਹੀਦਾ, ਪੈਂਹਠ ਸੌ ਰੁਪਏ ਦਾ, ਮਾਰਕੀਟ ਤੁਹਾਨੂੰ ਤੇਰਾਂ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ।
ਸੋ ਸਰ, ਆਹ ਮੈਨੂੰ ਦੱਸੋ, ਕਿਚਨ ਦੇ ਵਿੱਚ ਲਾਉਣ ਲਈ ਇਹ ਵੀ ਬੜੀਆਂ ਸੋਹਣੀਆਂ ਖੂਬਸੂਰਤ ਕਲਰ ਵੀ ਹੈਗੇ ਆ, ਪਰ ਆਹ ਦੇਖੋ ਬੜੇ ਵੱਡੇ ਭਾਂਡੇ ਵੀ, ਪਤੀਲੇ ਵੀ ਆ ਗਏ, ਵੀ ਧੋਣ ਦੇ ਲਈ ਬੜਾ ਈਜ਼ੀ ਹੈ। ਇਹਦੇ ਬਾਰੇ ਵੀ ਦੱਸ ਦਿਓ ਥੋੜ੍ਹਾ ਜਿਹਾ।
ਬਿਲਕੁਲ ਵਧੀਆ ਕਿਚਨ ਦੀਆਂ ਟੂਟੀਆਂ ਸਾਰੀਆਂ ਸ਼ਾਵਰ ਵਾਲੀਆਂ, ਦੇਖੋ ਜਿੱਦਾਂ ਮਰਜ਼ੀ ਤੁਸੀਂ ਇੱਧਰ ਉੱਧਰ ਘੁਮਾ ਸਕਦੇ ਹੋ। ਇਹ ਤੁਹਾਨੂੰ ਪਚਵੰਜਾ ਸੌ ਰੁਪਏ ਦੀ ਪਏਗੀ। ਇਹ 'ਚ ਸਿਲਵਰ ਕਲਰ ਵੀ ਅਵੇਲੇਬਲ ਹੈ। ਕਿਸੇ ਨੂੰ ਇੱਦਾਂ ਦਾ ਮਿਕਸਰ ਚਾਹੀਦਾ ਸ਼ਾਵਰ ਵਾਲਾ, ਇਹ ਵੀ ਅਵੇਲੇਬਲ। ਬਲੈਕ ਕਲਰ ਵੀ ਮਿਲ ਜਾਏਗਾ, ਰੋਜ਼ ਗੋਲਡ ਵੀ ਮਿਲ ਜਾਏਗਾ, ਗੋਲਡਨ ਵੀ ਮਿਲ ਜਾਏਗਾ। ਦੇਖੋ ਸਾਰੇ ਵਧੀਆ। ਕਿਸੇ ਨੂੰ ਨਾਰਮਲ ਬਜਟ 'ਚ ਚਾਹੀਦੀ ਹੈ, ਇਹ ਅਠਾਈ ਸੌ ਰੁਪਏ ਦੀ ਪਏਗੀ। ਦੇਖੋ ਵੱਡਾ ਸਾਈਜ਼ ਹੈ, ਇੱਧਰ ਮਰਜ਼ੀ ਨੂੰ ਘੁਮਾ ਲਓ। ਵਾਲ ਮਾਊਂਟਡ ਕਿਚਨ ਦੀ ਟੂਟੀਆਂ ਵੀ ਸਾਰੀਆਂ ਅਵੇਲੇਬਲ ਹੈ, ਐਕਸਲ ਕੰਪਨੀ, ਦਸ ਸਾਲ ਦੀ ਗਰੰਟੀ ਇਹਨਾਂ ਦੀ। ਹਰ ਕੋ ਸਾਰੀ ਸ਼ਾਵਰ ਵਾਲੀ ਵੀ ਮਿਲ ਜਾਏਗੀ, ਇਹ ਵੀ ਦਸ ਸਾਲ ਦੀ ਗਰੰਟੀ ਇਹਨਾਂ ਦੀ।
ਸੋ ਕਿਚਨ ਸਿੰਕ ਦੇ ਵਿੱਚ ਵੀ ਦੱਸੋ ਵੀ ਜਦੋਂ ਆਪਾਂ ਭਾਂਡੇ ਧੋਣੇ ਆ, ਖੜਕਾ ਨਾ ਹੋਵੇ, ਆਵਾਜ਼ਾਂ ਨਾ ਹੋਣ।
ਕਿਚਨ ਸਿੰਕ ਤੁਹਾਨੂੰ ਪਏਗਾ ਜੀ, ਆਹ ਦੇਖੋ ਚੌਵੀ ਅਠਾਰਾਂ ਮਿਲ ਜਾਏਗਾ, ਸਤਾਰਾਂ ਸੌ ਪੰਜਾਹ ਰੁਪਏ ਦਾ ਪੈਂਦਾ। ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ, ਉਹ ਵੀ ਅਵੇਲੇਬਲ ਹੈ, ਬਲੈਕ ਕਲਰ ਵੀ ਮਿਲ ਜਾਏਗਾ। ਚਾਹ ਦੇਖੋ ਇਹ ਤੁਹਾਨੂੰ ਪੰਤਾਲੀ ਵੀਹ, ਸੈਂਤੀ ਅਠਾਰਾਂ, ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ ਨੇ। ਸਿਲਵਰ ਕਲਰ, ਬਲੈਕ ਕਲਰ ਸਾਰੇ ਅਵੇਲੇਬਲ ਆਪਣੇ ਕੋਲ। ਵੈਨਿਟੀ ਦੇਖੋ ਜਿੱਦਾਂ ਟੇਬਲ ਟੌਪ ਵਾਲੀ ਤੁਹਾਨੂੰ ਪਏਗੀ, ਜਿੱਦਾਂ ਵੈਨਿਟੀ ਦੇਖੋ ਨਾਲ ਉਹਦੇ ਮਾਰਬਲ ਹੈ, ਵਿਦ ਟੇਬਲ ਟੌਪ ਪਝੱਤਰ ਸੌ ਰੁਪਏ ਦੀ ਦੇਵਾਂਗੇ ਤੁਹਾਨੂੰ। ਜਿਹੜਾ ਮਰਜ਼ੀ ਇਹ 'ਚ ਡਿਜ਼ਾਈਨ ਲੈ ਲਓ ਤੁਸੀਂ, ਜਿਹੜਾ ਮਰਜ਼ੀ ਕਲਰ ਲੈ ਲਓ, ਤੁਹਾਡੀ ਮਰਜ਼ੀ ਦੇ ਸਾਈਜ਼ ਦਾ ਤੁਹਾਨੂੰ ਮਿਲ ਜਾਏਗਾ। ਟੇਬਲ ਟੌਪ ਜਿਹੜਾ ਮਰਜ਼ੀ ਤੁਸੀਂ ਚੇਂਜ ਕਰ ਸਕਦੇ ਹੋ। ਟੇਬਲ ਟੌਪ ਸਾਈਜ਼ ਜਿੱਦਾਂ ਸਟਾਰਟਿੰਗ ਪੈ ਜਾਂਦੀ ਜੀ, ਆ ਦੇਖੋ ਇਹ ਪੈਂਤੀ ਸੌ ਰੁਪਏ ਦਾ ਇਕੱਲਾ ਟੇਬਲ ਟੌਪ ਪੈਂਦਾ। ਕਿਸੇ ਨੂੰ ਵੱਡਾ ਸਾਈਜ਼ ਚਾਹੀਦਾ ਪੰਤਾਲੀ ਸੌ, ਕਿਸੇ ਨੂੰ ਬੱਤੀ ਇੰਚੀ ਸਾਈਜ਼ ਚਾਹੀਦਾ ਤਿੰਨ ਫੁੱਟ ਦਾ, ਇਹ ਪਏਗਾ ਤੁਹਾਨੂੰ ਸਿਰਫ ਪੈਂਹਠ ਸੌ ਰੁਪਏ ਦਾ। ਕਿਸੇ ਨੂੰ ਸਿਲਵਰ ਕਲਰ ਚਾਹੀਦਾ, ਬਲੈਕ ਕਲਰ, ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ, ਸਾਰੇ ਸਾਈਜ਼ ਅਵੇਲੇਬਲ ਨੇ। ਜਿੰਨੇ ਮਰਜ਼ੀ ਸਾਡੇ ਕੋਲ ਪੀਸ ਲੈ ਜਾਓ, ਵੈਂਟੀ ਦੇ ਨਾਲ ਲੈ ਜਾਣਾ, ਵੈਂਟੀ ਨਾਲ ਲੈ ਜਾਓ। ਜੇ ਕਿਸੇ ਨੂੰ ਇਕੱਲਾ ਚਾਹੀਦਾ, ਇਕੱਲਾ ਵੀ ਮਿਲ ਜਾਏਗਾ, ਟੇਬਲ ਟੌਪ ਗੋਲਡਨ ਕਲਰ ਵੀ ਮਿਲ ਜਾਏਗਾ, ਸਾਰੇ ਆਪਣੇ ਕੋਲ ਅਵੇਲੇਬਲ ਨੇ।
ਸੋ ਨਾਲ ਤੁਸੀਂ ਇਹ ਚੈੱਕ ਕਰ ਲਓ, ਇਹਦੇ ਵਿੱਚ ਡਿਜ਼ਾਈਨ ਬੜੇ ਪਿਆਰੇ ਪਿਆਰੇ ਹੈਗੇ, ਜਿਹੜੇ ਤੁਸੀਂ ਖਾਸ ਤੌਰ ਤੇ ਵੱਡੀਆਂ ਵੱਡੀਆਂ ਕੰਟਰੀਆਂ, ਦੁਬਈ ਦੇ ਵਿੱਚ, ਕੈਨੇਡਾ, ਅਮਰੀਕਾ, ਇੰਗਲੈਂਡ ਦੇਖਦੇ ਹੋ। ਤੁਹਾਨੂੰ ਸਾਈਜ਼ ਵੀ ਸਾਰੇ ਮਿਲ ਗਏ, ਡਿਜ਼ਾਈਨ ਵੀ ਸਾਰੇ ਮਿਲ ਗਏ, ਕਲਰ ਵੀ ਸਾਰੇ ਮਿਲ ਗਏ, ਤਾਂ ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਟੇਬਲ ਟੌਪ 'ਚ ਮਿਲ ਜਾਣੀ ਆ। ਬਾਈ ਜੀ, ਜਿਹੜੀਆਂ ਆਹ ਵੁਡਨ ਦੇ ਵਿੱਚ ਵੈਨਿਟੀਆਂ, ਇਹ 'ਚ ਵੀ ਕਾਫੀ ਡਿਜ਼ਾਈਨ ਆ, ਇਹਦਾ ਸਾਈਜ਼ ਕੀ ਆ ਤੇ ਇਹਦਾ ਕੀ ਪ੍ਰਾਈਸ ਜੀ?
ਇਹ ਵੈਨਿਟੀ ਤੁਹਾਨੂੰ ਬੱਤੀ ਇੰਚੀ ਵਿਦ ਟੇਬਲ ਟੌਪ ਪਏਗੀ ਸਾਢੇ ਦਸ ਹਜ਼ਾਰ ਰੁਪਏ ਦੀ। ਟੇਬਲ ਟੌਪ ਜਿਹੜਾ ਮਰਜ਼ੀ ਤੁਸੀਂ ਲਵਾ ਲਓ। ਉਸ ਤੋਂ ਬਾਅਦ ਵਾਈਟ ਕਲਰ ਵੀ ਮਿਲ ਜਾਏਗਾ, ਤੁਹਾਨੂੰ ਵਾਈਟ ਚਾਹੀਦਾ ਵੀ ਸਾਢੇ ਦਸ ਹਜ਼ਾਰ ਰੁਪਏ ਦੇਵਾਂਗੇ।
ਇਹਨਾਂ ਮਾਰਬਲ ਵੈਨਿਟੀ ਦੇਖੋ, ਵਧੀਆ ਕੰਪਨੀ ਦੀ, ਐਡੀਵੇਅਰ ਕੰਪਨੀ ਦੀ ਵੈਨਿਟੀਆਂ ਸਾਰੀਆਂ। ਕਿਸੇ ਨੂੰ ਛੋਟਾ ਸਾਈਜ਼ ਚਾਹੀਦਾ, ਇਹ ਤੁਹਾਨੂੰ ਅਸੀਂ ਪਝੱਤਰ ਸੌ ਰੁਪਏ ਦੇਵਾਂਗੇ। ਕਿਸੇ ਨੂੰ ਨਾਰਮਲ ਵਾਸ਼ ਦੇ ਨਾਲ ਚਾਹੀਦੀ, ਪਚਵੰਜਾ ਸੌ ਰੁਪਏ ਦੀ ਬੱਤੀ ਇੰਚੀ ਆ ਨਾਰਮਲ ਵਾਸ਼ ਲਗਾਉਣਾ ਕਿਸੇ ਨੇ। ਉਸ ਤੋਂ ਬਾਅਦ ਆ ਜਾਂਦੀ ਦੇਖੋ ਬੱਤੀ ਇੰਚੀ ਫਿਰ ਬਰਾਊਨ ਕਲਰ, ਇਹ ਵੀ ਸਾਢੇ ਦਸ ਹਜ਼ਾਰ ਦੀ ਰੇਂਜ ਹੈ। ਫਿਰ ਆ ਇਹ ਕਲਰ ਆ ਜਾਂਦਾ, ਇਹ ਛੋਟਾ ਸਾਈਜ਼ ਆ ਗਿਆ ਪਝੱਤਰ ਸੌ ਰੁਪਏ। ਫਿਰ ਕਿਸੇ ਨੂੰ ਬੱਤੀ ਇੰਚੀ ਫਿਰ ਚਾਹੀਦਾ ਵੀ ਸਾਢੇ ਦਸ ਹਜ਼ਾਰ ਦਾ ਪਏਗਾ। ਵਾਈਟ ਕਲਰ ਆ ਜਾਂਦੀ ਵਿਦ ਟੇਬਲ ਟੋਪ ਪਝੱਤਰ ਸੌ ਆ, ਸਾਰੀ ਪਝੱਤਰ ਸੌ ਵਾਲੀਆਂ ਲੱਗੀਆਂ ਰੇਂਜ। ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਆਏ ਇਹਦੇ ਵਿੱਚ।
ਸੋ ਦੇਖੋ, ਸਾਈਜ਼ ਵੀ ਬੜੇ ਸੋਹਣੇ ਹੈਗੇ ਆ, ਚਾਹੇ ਤੁਸੀਂ ਵੱਡਾ ਬਾਥਰੂਮ ਬਣਾਉਂਦੇ ਹੋ, ਛੋਟਾ ਬਣਾਉਂਦੇ ਹੋ, ਮੀਡੀਅਮ ਬਣਾਉਂਦੇ ਹੋ, ਤੇ ਰੇਟ ਬੜਾ ਜੈਨੂਅਨ ਹੈਗਾ। ਬਾਜ਼ਾਰ 'ਚ ਪੰਦਰਾਂ ਅਠਾਰਾਂ ਹਜ਼ਾਰ ਤੋਂ ਘੱਟ ਨਹੀਂ, ਬਾਰੇ ਪਝੱਤਰ ਸੌ ਰੁਪਏ ਦੇ ਵਿੱਚ ਦਵਾਂਗੇ। ਰੰਗ ਤੁਸੀਂ ਇਹ 'ਚੋਂ ਜਿਹੜਾ ਮਰਜ਼ੀ ਲੈ ਜਾਓ। ਤੇ
ਟੇਬਲ ਟੌਪ ਜਿਹੜਾ ਮਰਜ਼ੀ ਤੁਸੀਂ ਲਾ ਸਕਦੇ ਹੋ। ਦੇਖੋ ਕਿੰਨੇ ਵਧੀਆ ਮਾਡਲ ਆਏ ਆ। ਜੇ ਕਿਸੇ ਨੂੰ ਇਕੱਲਾ ਟੇਬਲ ਟੌਪ ਚਾਹੀਦਾ, ਇਹ ਤੁਹਾਨੂੰ ਪਚਵੰਜਾ ਸੌ ਰੁਪਏ ਦੇਵਾਂਗੇ। ਛੋਟਾ ਸਾਈਜ਼ ਪੰਤਾਲੀ ਸੌ, ਫਿਰ ਵੱਡਾ ਸਾਈਜ਼ ਬੱਤੀ ਇੰਚੀ ਪੈਂਹਠ ਸੌ। ਕਿਸੇ ਨੂੰ ਗੋਲਡਨ ਓਵਲ ਚਾਹੀਦਾ ਪੰਤਾਲੀ ਸੌ। ਮਤਲਬ ਸਾਰੇ ਇਕੱਲੇ ਟੇਬਲ ਟੌਪ ਵੀ ਸਾਡੇ ਕੋਲ ਅਵੇਲੇਬਲ ਨੇ, ਕਾਫੀ ਡਿਜ਼ਾਈਨ ਨੇ। ਆਹ ਵੀ ਦੇਖੋ ਕਿੰਨੇ ਵਧੀਆ ਮਾਡਲ ਆਏ, ਦੇਖੋ ਕਿੰਨੇ ਬਲੈਕ ਕਲਰ ਵੀ ਮਿਲ ਜਾਏਗਾ, ਜੈਟ ਬਲੈਕ, ਵਾਈਟ ਵੀ ਮਿਲ ਜਾਏਗਾ। ਇਹ ਵਾਲ ਹੈਂਗ ਵੈਨਿਟੀ ਮਿਲ ਜਾਏਗੀ ਤੁਹਾਨੂੰ ਬੱਤੀ ਇੰਚੀ ਪਚਾਨਵੇਂ ਸੌ ਰੁਪਏ ਦੀ ਪਏਗੀ। ਇਹਦੇ 'ਚ ਨਾਰਮਲ ਲੈਣੀ ਤੁਸੀਂ, ਇਹ ਤੁਹਾਨੂੰ ਸਾਢੇ ਦਸ ਹਜ਼ਾਰ ਰੁਪਏ ਵਿਦ ਟੇਬਲ ਟੌਪ। ਦੇਖੋ ਸਾਰੇ ਸੇਮ ਮਤਲਬ ਡਿਜ਼ਾਈਨ ਨੇ, ਸੇਮ ਰੇਟ ਪੈਣਗੇ, ਜਿਹੜਾ ਮਰਜ਼ੀ ਇਹਨਾਂ 'ਚੋਂ ਮਾਡਲ ਲੈ ਲਓ ਤੁਸੀਂ, ਵਾਈਟ ਕਲਰ ਲੈ ਲਓ ਜਾਂ ਬਰਾਊਨ ਲੈ ਲਓ, ਇਹ ਵੀ ਤੁਹਾਨੂੰ ਸਾਢੇ ਦਸ ਹਜ਼ਾਰ ਰੁਪਏ ਦਾ ਪਏਗਾ। ਟੇਬਲ ਟੌਪ ਜਿਹੜਾ ਮਰਜ਼ੀ ਤੁਸੀਂ ਰੱਖ ਸਕਦੇ ਹੋ ਉਹਦੇ ਉੱਤੇ। ਐਲ ਈ ਡੀ ਮਿਰਰ ਆਏ ਜੈਗੁਆਰ ਕੰਪਨੀ ਦੇ, ਦੇਖੋ ਵੱਡਾ ਸਾਈਜ਼ ਵੀ ਅਵੇਲੇਬਲ ਹੈ, ਇਹ 'ਚ ਤਿੰਨ ਕਲਰ ਹੈਗੇ ਇਹਦੇ ਵਿੱਚ, ਦੇਖੋ ਚੇਂਜ ਹੁੰਦੇ ਕਲਰ। ਉਸ ਤੋਂ ਬਾਅਦ ਵੱਡਾ ਓਵਲ ਵੀ ਮਿਲ ਜਾਏਗਾ, ਇਹ ਤੁਹਾਨੂੰ ਪਏਗਾ ਅਠੱਤੀ ਸੌ ਰੁਪਏ ਦਾ। ਕਿ ਇਹਨੂੰ ਛੋਟਾ ਸਾਈਜ਼ ਚਾਹੀਦਾ, ਇਹ ਪਏਗਾ ਤੁਹਾਨੂੰ ਦੋ ਦੋ ਹਜ਼ਾਰ ਰੁਪਏ ਦਾ। ਕਿਸੇ ਨੂੰ ਚੌਵੀ ਤੀਹ ਸਾਈਜ਼ ਚਾਹੀਦਾ, ਤੇਈ ਸੌ ਰੁਪਏ ਦਾ। ਕੈਪਸੂਲ ਮਾਡਲ ਵੀ ਮਿਲ ਜਾਏਗਾ। ਇਹ 'ਚ ਤੁਹਾਡੇ ਆਪਣੇ ਸਾਈਜ਼ ਦੇ ਹਿਸਾਬ ਨਾਲ ਤੁਸੀਂ ਕਸਟਮ ਵੀ ਕਰਾ ਸਕਦੇ ਹੋ, ਜਿੰਨੀ ਤੁਹਾਡੇ ਕੋਲ ਜਗ੍ਹਾ ਤੁਸੀਂ ਉਸ ਹਿਸਾਬ ਨਾਲ ਆਪਣਾ ਕਸਟਮ ਕਰਾ ਸਕਦੇ ਹੋ। ਮਿਰਰ ਜਿਹੜੇ ਮਰਜ਼ੀ ਸਾਈਜ਼ ਬਣਵਾ ਲਓ ਸਾਡੇ ਕੋਲ।
ਸਰ, ਕਲਰ ਜਿਹੜੇ ਟੈਪਸ ਹੈਗੇ, ਇਹਦਾ ਵੀ ਦੱਸੋ।
ਇਹ ਭਾਜੀ ਵਾਸ਼ਵੇਨ ਦੇ ਨਾਲ ਲੱਗਦੀ। ਪਹਿਲਾਂ ਤੁਹਾਨੂੰ ਵਾਸ਼ਵੇਨ ਦਿਖਾਉਂਦੇ ਆ। ਦੇਖੋ ਵੱਡਾ ਸਕੇਅਰ ਮਾਡਲ ਪਏਗਾ ਬੱਤੀ ਸੌ ਰੁਪਏ। ਕਿਸੇ ਨੂੰ ਗੋਲ ਚਾਹੀਦੇ ਆ, ਪੱਚੀ ਪੱਚੀ ਸੌ ਦੇ ਆ, ਜਿੰਨੇ ਮਰਜ਼ੀ ਲੈ ਜਾਓ ਸਾਡੇ ਕੋਲ। ਇਹ 'ਚ ਘੱਟੋ ਘੱਟ ਪੰਜਾਹ ਮਾਡਲ ਹੈਗੇ ਸਾਡੇ ਕੋਲ, ਜਿਹੜੇ ਮਰਜ਼ੀ ਲੈ ਜਾਓ, ਪੱਚੀ ਸੌ ਰੁਪਏ। ਇਹਦੇ ਉੱਤੇ ਟੈਪਸ ਲੱਗਦੀਆਂ ਇਹ ਵਾਲੀਆਂ, ਕਿਸੇ ਨੂੰ ਟੈਪ ਚਾਹੀਦੀਆਂ ਦੇਖੋ ਆਹ ਸਿੰਗਲ ਲੀਵਰ ਆ ਗਿਆ, ਦਸ ਸਾਲ ਦੀ ਗਰੰਟੀ ਇਹਨਾਂ ਦੀ। ਕਿਸੇ ਨੂੰ ਬਲੈਕ ਕਲਰ ਚਾਹੀਦਾ, ਐਸ ਓਵਲ ਮਿਲ ਜਾਏਗਾ, ਦੇਖੋ ਇਹ ਚੌਵੀ ਸੌ ਰੁਪਏ ਦਾ ਪੈਂਦਾ। ਕਿਸੇ ਨੂੰ ਕਿਊਬਿਕਸ ਮਾਡਲ ਚਾਹੀਦਾ, ਇਹ ਅਠਾਰਾਂ ਸੌ ਰੁਪਏ ਦਾ ਪਏਗਾ। ਦੇਖੋ ਐਡੀਵੇਅਰ ਕੰਪਨੀ ਹੈ, ਦਸ ਸਾਲ ਦੀ ਗਰੰਟੀ ਇਹਨਾਂ ਦੀ। ਸਕੇਅਰ ਮਾਡਲ ਵੀ ਮਿਲ ਜਾਏਗਾ, ਸਾਰੀ ਰੇਂਜ ਅਵੇਲੇਬਲ ਹੈ। ਕਿਸੇ ਨੂੰ ਵੱਡੇ ਸਾਈਜ਼ ਚਾਹੀਦੇ ਮਿਕਸਰ ਦੇਖੋ, ਇਹ ਤੁਹਾਨੂੰ ਪਏਗਾ ਤੇਤੀ ਸੌ ਰੁਪਏ ਦਾ। ਸਕੇਅਰ, ਓਵਲ ਸਾਰੇ ਸੇਮ ਰੇਟ ਹੈ। ਇਹਦੇ 'ਚ ਕਲਰ ਸੀਰੀਜ਼ ਵੀ ਬਹੁਤ ਆ ਤੁਹਾਨੂੰ। ਇਹ ਛੋਟੇ ਜਿਹੇ ਵਾਟਰਫਾਲ ਚਾਹੀਦਾ, ਝਰਨੇ ਵਾਲਾ ਪਾਣੀ ਆਉਂਦਾ, ਇਹ ਤੁਹਾਨੂੰ ਪਏਗਾ ਬੱਤੀ ਸੌ ਰੁਪਏ ਦਾ। ਵਾਟਰਫਾਲ ਮਿਕਸਚਰ ਕਹਿੰਦੇ ਇਹਨਾਂ ਨੂੰ। ਬਹੁਤ ਸੋਹਣੇ ਡਿਜ਼ਾਈਨ ਨੇ ਇਹ ਸਾਰੇ ਅਵੇਲੇਬਲ ਆਪਣੇ ਕੋਲ। ਵਨ ਪੀਸ ਵਾਸ਼ ਬੇਸਿਨ ਐਡੀਵੇਅਰ ਕੰਪਨੀ ਦਾ, ਇਹ ਅਠਾਈ ਹਜ਼ਾਰ ਰੁਪਏ ਦਾ ਮਾਡਲ ਪੈਂਦਾ, ਬਲੈਕ ਕਲਰ, ਤੁਸੀਂ ਬਹੁਤ ਵਧੀਆ ਲੈ ਸਕਦੇ। ਫਿਰ ਉਸ ਤੋਂ ਬਾਅਦ ਆ ਜਾਂਦਾ ਵਾਈਟ ਕਲਰ ਡਾਇਮੰਡ, ਇਹ ਪਏਗਾ ਤੁਹਾਨੂੰ ਪੈਂਹਠ ਸੌ ਰੁਪਏ ਦਾ। ਕਿਸੇ ਨੂੰ ਬਲੈਕ ਕਲਰ ਚਾਹੀਦਾ, ਪਝੱਤਰ ਸੌ ਰੁਪਏ ਦਾ ਪਏਗਾ ਡਾਇਮੰਡ ਮਾਡਲ। ਫਿਰ ਇਹ ਓਵਲ ਸ਼ੇਪ ਆ ਜਾਂਦੀ ਹੈ, ਇਹ ਪਏਗਾ ਤੁਹਾਨੂੰ ਪਚਵੰਜਾ ਸੌ ਰੁਪਏ ਦਾ। ਇਹਦੇ ਉੱਤੇ ਟੈਪਸ ਲਗਾਉਣੀਆਂ ਤੁਸੀਂ ਲੌਂਗ ਟੈਪਸ ਲਾ ਸਕਦੇ ਹੋ, ਸਾਰੀਆਂ ਤੇਤੀ ਸੌ ਰੁਪਏ ਦੀ ਹੈ, ਜਿਹੜਾ ਮਰਜ਼ੀ ਕਲਰ ਲੈ ਲਓ ਇਹਨਾਂ ਚੋਂ, ਬਲੈਕ ਕਲਰ, ਰੋਜ਼ ਗੋਲਡ। ਕਿਸੇ ਨੂੰ ਲੌਂਗ ਲੈਂਥ ਵਾਲੀ ਚਾਹੀਦੀ ਹੈ, ਇਹ ਪੰਤਾਲੀ ਸੌ ਰੁਪਏ ਦੀ ਪਏਗੀ ਤੁਹਾਨੂੰ।
ਵਾਟਰਫਾਲ ਵਾਲੀ ਲੈ ਲਓ, ਇਹ ਵੀ ਤੇਤੀ ਸੌ। ਸਾਰੇ ਇੱਕੋ ਹੀ ਰੇਟ ਪੈਣਗੇ ਤੁਹਾਨੂੰ, ਜਿਹੜਾ ਮਰਜ਼ੀ। ਇਹ ਡਬਲ ਟੈਪ ਕਰਨੇ ਇਹਨੂੰ ਸੀ, ਇੱਧਰੋਂ ਗਰਮ ਪਾਣੀ ਆਉਂਦਾ, ਇੱਧਰੋਂ ਠੰਡਾ ਆਉਂਦਾ। ਸਾਰੀ ਡਬਲ ਵਾਲੀਆਂ ਟੈਪਸ ਹੈ, ਸਾਰੇ ਆਪਣੇ ਕੋਲ ਕਲਰ ਅਵੇਲੇਬਲ ਨੇ। ਵਾਲ ਹੈਂਗ ਸੀਟ ਤੁਹਾਨੂੰ ਪਏਗੀ, ਦਸ ਸਾਲ ਦੀ ਗਾਰੰਟੀ ਹੈ, ਪੈਂਤੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਆਪਣੇ ਕੋਲ। ਮਾਰਕੀਟ ਤੁਹਾਨੂੰ ਸੱਤ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ। ਇਹ 'ਚ ਸਕੇਅਰ ਮਾਡਲ ਲੈ ਲਓ, ਪੰਤਾਲੀ ਸੌ ਰੁਪਏ ਦਾ ਪਏਗਾ ਤੁਹਾਨੂੰ, ਇਹਦੀ ਵੀ ਦਸ ਸਾਲ ਦੀ ਗਾਰੰਟੀ ਹੈ। ਉਸ ਤੋਂ ਬਾਅਦ ਇੱਕ ਆਹ ਸੀਰੀਜ਼ ਆਉਂਦੀ ਪਚਵੰਜਾ ਸੌ, ਏਰੋਸ ਕੰਪਨੀ ਹੈ, ਦਸ ਸਾਲ ਦੀ ਗਾਰੰਟੀ ਹੈ। ਉਸ ਤੋਂ ਬਾਅਦ ਜੈਟ ਵਾਲੀ ਕਿਸੇ ਨੂੰ ਚਾਹੀਦੀ ਹੈ, ਸੌਨਸੀਰਾ ਕੰਪਨੀ ਦੀ ਹੈ, ਇਹ ਪਏਗੀ ਤੁਹਾਨੂੰ ਪਝੱਤਰ ਸੌ ਰੁਪਏ ਦੀ। ਕਿਸੇ ਨੂੰ ਕਲਰ ਮਾਡਲ ਚਾਹੀਦਾ, ਪਚਾਸੀ ਸੌ ਦਾ। ਉਸ ਤੋਂ ਬਾਅਦ ਆ ਜਾਂਦੀ ਜੈਗੁਆਰ ਦੀ ਵਾਲ ਹੈਂਗ ਸੀਟ। ਜੈਗੁਆਰ ਦੀ ਪੈਂਦੀ ਅੱਠ ਹਜ਼ਾਰ ਰੁਪਏ ਦੀ ਪੈਂਦੀ, ਜੈਗੁਆਰ ਕੰਪਨੀ ਦੀ, ਦਸ ਸਾਲ ਦੀ ਇਹਦੀ ਗਾਰੰਟੀ ਹੈ। ਕਿਸੇ ਨੂੰ ਸਕੇਅਰ ਮਾਡਲ ਚਾਹੀਦਾ, ਉਹ ਵੀ ਜੈਗੁਆਰ 'ਚ ਅਵੇਲੇਬਲ ਹੈ, ਸਾਢੇ ਦਸ ਹਜ਼ਾਰ ਦਾ ਪੈਂਦਾ। ਉਸ ਤੋਂ ਬਾਅਦ ਬਲੈਕ ਕਲਰ ਮਿਲ ਜਾਏਗਾ ਤੁਹਾਨੂੰ, ਦੇਖੋ ਪਚਾਸੀ ਸੌ ਰੁਪਏ ਦਾ ਪਏਗਾ। ਜੈਗੁਆਰ 'ਚ ਗੋਲਡਨ ਕਲਰ ਵੀ ਅਵੇਲੇਬਲ ਹੈ, ਗੋਲਡਨ ਕਲਰ ਤੁਹਾਨੂੰ ਪਏਗਾ ਸਾਢੇ ਚੌਦਾਂ ਹਜ਼ਾਰ ਰੁਪਏ ਦਾ। ਤੋਂ ਬਾਅਦ ਜੈਟ ਵਾਲੀ ਆਂਦੀ ਸੀਟ, ਇਹ ਤੁਹਾਨੂੰ ਪਏਗੀ ਪੈਂਹਠ ਸੌ ਰੁਪਏ ਦੀ। ਕਿਸੇ ਨੂੰ ਚਾਹੀਦੀ ਹਿੰਦਵੇਅਰ ਦੇ ਵਿੱਚ, ਇਹ ਤੁਹਾਨੂੰ ਪਏਗੀ ਸਾਢੇ ਦਸ ਹਜ਼ਾਰ ਰੁਪਏ ਦੀ।
ਸੋ ਬਾਈ ਜੀ, ਸੀਟਾਂ ਤੁਸੀਂ ਸਾਰੀਆਂ ਦਿਖਾਤੀਆਂ, ਆਹ ਬੜੀਆਂ ਸੋਹਣੀਆਂ ਮਹਾਰਾਜਾ ਸਟਾਈਲ ਵੈਨਿਟੀਆਂ। ਮੈਂ ਚਾਹੁੰਦਾ ਇਹਨਾਂ ਦੇ ਤਿੰਨਾਂ ਦੇ ਰੇਟ ਜ਼ਰੂਰ ਦੱਸ ਦਿਓ।
ਵੈਨਿਟੀ ਜਿੱਦਾਂ ਬੱਤੀ ਇੰਚੀ ਮਹਾਰਾਜਾ ਸਟਾਈਲ, ਦੇਖੋ ਸਭ ਤੋਂ ਟੌਪ ਐਂਡ ਮਾਡਲ ਚੱਲ ਰਿਹਾ ਅੱਜ ਕੱਲ੍ਹ, ਇਹ ਪਚਾਸੀ ਸੌ ਰੁਪਏ ਦਾ ਪੈਂਦਾ। ਇਹਦੇ ਵਿੱਚ ਤੁਸੀਂ ਕਲਰਡ ਜਿਹੜਾ ਮਰਜ਼ੀ ਕਲਰ ਲੈ ਲਓ, ਬਰਾਊਨ ਲੈ ਲਓ, ਸਿਲਵਰ ਲੈ ਲਓ, ਗੋਲਡਨ ਲੈ ਲਓ, ਤੁਹਾਨੂੰ ਇਹ ਸਾਰੇ ਪਚਾਸੀ ਸੌ ਦੀ ਰੇਂਜ ਸਿੰਪਲ ਵਾਸ਼ਬਿਨ ਦੇ ਨਾਲ। ਕਿਸੇ ਨੇ ਟੇਬਲ ਟੌਪ ਦੇ ਨਾਲ ਲੈਣੀ ਹੈ, ਸਾਢੇ ਤੇਰਾਂ ਹਜ਼ਾਰ ਰੁਪਏ ਦੀ ਗੋਲਡਨ ਵੈਨਿਟੀ ਹੈ, ਕਲਰ ਜਿਹੜੀ ਮਰਜ਼ੀ ਲੈ ਲਓ ਤੁਸੀਂ, ਤੇ ਉਸ ਤੋਂ ਬਾਅਦ ਟੇਬਲ ਟੌਪ ਲਾ ਕੇ ਸਾਢੇ ਤੇਰਾਂ ਹਜ਼ਾਰ ਰੁਪਏ ਦੀ ਪਏਗੀ। ਕਿਸੇ ਨੂੰ ਐਲ ਈ ਡੀ ਮਿਰਰ ਜੈਗੁਆਰ ਦਾ ਚਾਹੀਦਾ, ਦੇਖੋ ਸਕੇਅਰ ਮਾਡਲ ਤੇਈ ਸੌ ਰੁਪਏ ਦਾ ਸਟਾਰਟਿੰਗ ਹੋ ਜਾਂਦੀ ਜੀ। ਓਵਲ ਪੰਦਰਾਂ ਸੌ ਰੁਪਏ ਤੋਂ ਸਾਡੇ ਕੋਲ ਸ਼ੁਰੂ ਹੈ। ਐਲ ਈ ਡੀ ਮਿਰਰ ਸਕੇਅਰ ਵੀ ਮਿਲ ਜਾਏਗਾ, ਸਾਰੀ ਰੇਂਜ ਆਪਣੇ ਕੋਲ ਅਵੇਲੇਬਲ ਆ। ਕਿਸੇ ਨੂੰ ਹਿੰਦਵੇਅਰ ਦੀ ਸੀਟ ਚਾਹੀਦੀ, ਹਿੰਦਵੇਅਰ ਕੰਪਨੀ ਦੀ, ਇਹ ਤੁਹਾਨੂੰ ਪਏਗੀ ਸਿਰਫ ਪਚਾਨਵੇਂ ਸੌ ਰੁਪਏ ਦਾ ਪੈਂਦਾ ਸਕੇਅਰ ਮਾਡਲ। ਕਿਸੇ ਨੂੰ ਵੈਕਿਊਮ ਵਾਲਾ ਮਾਡਲ ਚਾਹੀਦਾ, ਇਹ ਤੁਹਾਨੂੰ ਪਏਗਾ ਸਾਢੇ ਤੇਰਾਂ ਹਜ਼ਾਰ ਰੁਪਏ ਦਾ ਹਿੰਦਵੇਅਰ ਕੰਪਨੀ ਦਾ। ਕਿਸੇ ਨੂੰ ਸੈਰਾ ਦੀ ਚਾਹੀਦੀ ਹੈ, ਉਹ ਵੀ ਸੈਰਾ ਦੀ ਵੀ ਮਿਲ ਜਾਏਗੀ ਸੀਟ। ਆਹ ਦੇਖੋ, ਆਹ ਮਾਡਲ ਸਾਰੇ ਆਪਣੇ ਕੋਲ ਅਵੇਲੇਬਲ ਨੇ, ਸੈਰਾ ਦਸ ਸਾਲ ਦੀ ਗਰੰਟੀ। ਕਿਸੇ ਨੂੰ ਜੈਗੁਆਰ ਦੀ ਵਨ ਪੀਸ ਚਾਹੀਦੀ ਹੈ, ਜੈਗੁਆਰ ਦੀ ਵੀ ਅਵੇਲੇਬਲ ਹੈ। ਉਸ ਤੋਂ ਬਾਅਦ ਇਹ 'ਚ ਆ ਜਾਂਦੀ ਜੈਗੁਆਰ ਜੀ ਐਸਕੋ ਕੰਪਨੀ, ਇਹਨਾਂ ਦੀ ਵੀ ਦਸ ਸਾਲ ਦੀ ਗਰੰਟੀ ਹੈ, ਇਹ ਤੁਹਾਨੂੰ ਪਏਗੀ ਸਾਢੇ ਦਸ ਹਜ਼ਾਰ ਰੁਪਏ ਦੀ। ਕਿਸੇ ਨੂੰ ਸਕੇਅਰ ਮਾਡਲ ਚਾਹੀਦਾ, ਸਾਢੇ ਤੇਰਾਂ ਹਜ਼ਾਰ ਰੁਪਏ ਦਾ। ਫਿਰ ਆ ਜਾਂਦੀ ਮਿੱਲੀ can the with jet vacuum ਦੇ ਨਾਲ, ਇਨਬਿਲਟ ਜੈਟ ਆ ਜਾਂਦਾ, ਇਹ ਪੈਂਦਾ ਪਚਾਸੀ ਸੌ ਰੁਪਏ ਦਾ ਪੈਂਦਾ। ਉਸ ਤੋਂ ਬਾਅਦ ਵੈਨਿਟੀ ਦੀ ਵੈਰਾਈਟੀ ਸਾਡੇ ਕੋਲ ਨਵੀਂ ਆਈ ਹੈ, ਇਹ ਚੌਵੀ ਇੰਚੀ ਪੈਂਦੀ, ਪੈਂਹਠ ਸੌ ਰੁਪਏ ਦੀ ਪੈਂਦੀ ਹੈ। ਜੇ ਜਿਹੜਾ ਮਰਜ਼ੀ ਕਲਰ ਤੁਸੀਂ ਲੈ ਲਓ, ਦੇਖੋ ਬਰਾਊਨ ਕਲਰ ਵੀ ਅਵੇਲੇਬਲ ਹੈ। ਉਸ ਤੋਂ ਬਾਅਦ ਤੁਸੀਂ ਜੇ ਟੇਬਲ ਟੌਪ ਦੇ ਨਾਲ ਲਾਣਾ ਚਾਹੁੰਦੇ ਹੋ, ਸਾਢੇ ਦਸ ਹਜ਼ਾਰ ਰੁਪਏ ਦੀ ਵਿਦ ਟੇਬਲ ਟੌਪ। ਟੈਪ ਦੇ ਪ੍ਰਾਈਸ ਐਕਸਟਰਾ ਹੋਣਗੇ, ਟੈਪ ਤੁਹਾਨੂੰ ਇਹ ਜਿੱਦਾਂ ਬੱਤੀ ਸੌ ਰੁਪਏ ਦੀ ਪੈਂਦੀ। ਕਿਸੇ ਨੇ ਬਰਾਊਨ ਕਲਰ ਬੱਤੀ ਇੰਚੀ ਲੈਣਾ ਹੈ, ਇਹ ਸਾਢੇ ਤੇਰਾਂ ਹਜ਼ਾਰ ਰੁਪਏ ਵਿਦ ਟੇਬਲ ਟੌਪ। ਕਿਸੇ ਨੂੰ ਵੈਨਿਟੀ ਚਾਲੀ ਇੰਚ ਦੀ ਚਾਹੀਦੀ, ਉਹ ਵੀ ਆਪਣੇ ਕੋਲ ਅਵੇਲੇਬਲ ਆ, ਚਾਲੀ ਇੰਚੀ ਤੁਹਾਨੂੰ ਪਏਗੀ ਸਾਢੇ ਅਠਾਰਾਂ ਹਜ਼ਾਰ ਰੁਪਏ ਦੀ ਪੈਂਦੀ ਹੈ। ਉਸ ਤੋਂ ਬਾਅਦ ਆ ਜਾਂਦੀ ਬਾਥ ਅਸੈਸਰੀ ਸਾਰੀ, ਸਾਡੇ ਕੋਲ ਗਲਾਸ ਸ਼ੈਲਫ ਵੀ ਸਾਰੀ ਅਵੇਲੇਬਲ ਹੈ। ਇਹ ਸਾਢੇ ਗਿਆਰਾਂ ਸੌ, ਸਾਢੇ ਅੱਠ ਸੌ, ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ, golden colour, black, rose gold. ਕਿਸੇ ਨੂੰ ਦੇਖੋ ਬਾਥ ਸੈੱਟ ਚਾਹੀਦੇ ਆ, ਕਿੱਲੀਆਂ ਚਾਹੀਦੀਆਂ ਕੱਪੜੇ ਟੰਗਣ ਲਈ, ਸ਼ੇਵਿੰਗ ਮਿਰਰ ਚਾਹੀਦੇ ਆ, ਦੇਖੋ ਸਾਰੇ ਆਪਣੇ ਕੋਲ ਕਲਰ ਅਵੇਲੇਬਲ ਨੇ, ਗੋਲਡਨ, ਸਿਲਵਰ, ਬਲੈਕ ਸਾਰੇ ਹੈਗੇ ਆਪਣੇ ਕੋਲ।
ਬਾਥ ਐਕਸੈਸਰੀ ਦੇਖੋ, ਸਾਡੇ ਕੋਲ ਅਠਾਰਾਂ ਸੌ ਰੁਪਏ ਤੋਂ ਸੈੱਟ ਸ਼ੁਰੂ ਹੋ ਜਾਂਦਾ। ਸਕੁਏਅਰ ਮਾਡਲ ਲੈ ਲਓ, ਬਾਈ ਸੌ ਰੁਪਏ ਦਾ ਪੈਂਦਾ, ਗਲਾਸ ਵਾਲਾ ਅਠਾਈ ਸੌ ਦਾ ਪੈਂਦਾ। ਇਹਦੇ 'ਚ ਸਕੁਏਅਰ ਵੀ ਅਵੇਲੇਬਲ ਹੈ। ਆ ਨੈਕਸਾ ਦੇ ਦੇਖੋ ਕਿੰਨੇ ਕਲਰ ਆਏ ਆ, golden colour, rose gold, black, ਸਾਰੇ ਹੀ ਆਪਣੇ ਕੋਲ। ਡਿਸਪੈਂਸਰ ਦੀ ਰੇਂਜ ਬਹੁਤ ਹੈ ਗਲਾਸ ਵਾਲੀ। ਉਹ ਤੋਂ ਬਾਅਦ ਪੇਪਰ ਹੋਲਡਰ ਦੀ ਰੇਂਜ ਬਹੁਤ ਹੈਗੀ ਆਪਣੇ ਕੋਲ। ਆ ਕਿਸੇ ਨੂੰ ਟੋਇਲਟ ਬਰੱਸ਼ ਹੋਲਡਰ ਚਾਹੀਦੇ, ਉਹ ਵੀ ਸਾਰੇ ਕਲਰ ਅਵੇਲੇਬਲ ਨੇ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆਏ ਆ। ਟਾਵਲ ਰੈਕ ਵੀ ਅਵੇਲੇਬਲ ਆ ਆਪਣੇ ਕੋਲ, ਸਾਰੇ ਕਲਰ ਇਹ 'ਚ ਅਵੇਲੇਬਲ ਨੇ। ਵੱਡੇ ਸ਼ਾਵਰ ਚਾਹੀਦੇ ਬਾਰਾਂ ਇੰਚੀ, ਸਾਡੇ ਕੋਲ ਦੋ ਫੁੱਟ ਤੱਕ ਸ਼ਾਵਰ ਅਵੇਲੇਬਲ ਹੈ। ਹੈਂਡ ਸ਼ਾਵਰ ਦੀ ਰੇਂਜ ਦੇਖੋ, ਸਾਡੇ ਕੋਲ ਸਾਰੇ ਕਲਰ ਅਵੇਲੇਬਲ ਨੇ, black, golden, rose gold. Paper holder ਦੀ ਰੇਂਜ ਬਹੁਤ ਅਵੇਲੇਬਲ ਹੈ ਸਾਡੇ ਕੋਲ, ਸੌ ਰੁਪਏ ਤੋਂ ਪੇਪਰ ਹੋਲਡਰ ਸ਼ੁਰੂ ਹੋ ਜਾਂਦਾ। ਦੇਖੋ, ਮੋਬਾਈਲ ਸਟੈਂਡ ਵਾਲਾ ਵੀ ਮਿਲ ਜਾਏਗਾ। ਫਿਰ ਡਿਸਪੈਂਸਰ ਦੀ ਵੈਰਾਈਟੀ ਬਹੁਤ ਆ ਜਾਂਦੀ ਆਪਣੇ ਕੋਲ। ਦੇਖੋ, golden colour, black, room spray ਵੀ ਅਵੇਲੇਬਲ ਹੈ। ਜਿੱਦਾਂ ਬਲੈਕ ਡਿਸਪੈਂਸਰ ਸਾਢੇ ਅੱਠ ਸੌ ਦਾ ਪੈਂਦਾ, ਐਟ ਸਾਡੇ ਕੋਲ ਸਾਢੇ ਤਿੰਨ ਸੌ ਤੋਂ ਸ਼ੁਰੂ ਹੋ ਜਾਂਦੇ ਆ। ਉਸ ਤੋਂ ਬਾਅਦ ਹੈਂਡ ਜੈਟ ਦੀ ਵੈਰਾਈਟੀ ਬਹੁਤ ਆ, ਜਿੱਦਾਂ ਹੈਂਡ ਜੈਟ ਸੀਟ ਦੇ ਨਾਲ ਲਾਉਂਦੇ ਅਸੀਂ। ਇਹ 'ਚ ਸਾਰੇ ਹੀ ਕਲਰ ਆਪਣੇ ਕੋਲ ਅਵੇਲੇਬਲ ਨੇ। ਮਿਰਰ ਦੇਖੋ, ਸਾਢੇ ਅੱਠ ਸੌ ਰੁਪਏ ਦਾ ਨਵਾਂ ਡਿਜ਼ਾਈਨ ਆਇਆ। ਫਿਰ ਆ ਜਾਂਦੀ ਜੀ ਵੈਨਿਟੀ ਸਟਾਰਟਿੰਗ ਰੇਂਜ। ਇਹ ਸਾਡੇ ਕੋਲ ਤੁਹਾਨੂੰ ਮਾਰਕੀਟ ਅੱਠ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ, ਅਸੀਂ ਤੁਹਾਨੂੰ ਦੇਵਾਂਗੇ ਚਾਰ ਹਜ਼ਾਰ ਰੁਪਏ ਦੀ, ਟੈਪ ਦਾ ਪ੍ਰਾਈਸ ਐਕਸਟਰਾ ਹੋਏਗਾ। ਫਿਰ ਆ ਜਾਂਦੀ ਸਟੀਲ ਦੀ ਵੈਨਿਟੀ, ਤੁਹਾਨੂੰ ਇਹ ਬੱਤੀ ਇੰਚੀ ਸਾਢੇ ਤੇਰਾਂ ਹਜ਼ਾਰ। ਇਹ 'ਚ ਛੋਟਾ ਸਾਈਜ਼ ਵੀ ਆ, ਫੁੱਲ ਸਟੀਲ ਹੈ ਦਾ ਕੋਈ ਮਾਰਕੀਟ ਸਟੀਲ ਮੰਗਦੇ ਆ। ਇਹ ਤੁਹਾਨੂੰ ਅਸੀਂ ਦੇਵਾਂਗੇ ਸਾਢੇ ਦਸ ਹਜ਼ਾਰ ਰੁਪਏ ਦੀ ਫੁੱਲ ਸਟੀਲ। ਕਿਸੇ ਨੂੰ ਮਿਰਰ ਵੱਡਾ ਸਾਈਜ਼ ਚਾਹੀਦਾ, ਡਰੈਸਿੰਗ ਟੇਬਲ ਵਾਲਾ ਮਿਰਰ, ਆਹ ਦੇਖੋ, ਇਹ ਤੁਹਾਨੂੰ ਪਏਗਾ ਪਝੱਤਰ ਸੌ ਰੁਪਏ ਦਾ, ਪੂਰਾ ਛੇ ਬਾਈ ਦੋ ਦਾ ਸਾਈਜ਼ ਹੈ। ਫਿਰ ਗੋਲ ਸਾਈਜ਼ ਆ ਜਾਂਦਾ ਐਲਈਡੀ ਮਿਰਰ, ਇਹ ਦੋ ਹਜ਼ਾਰ ਰੁਪਏ ਦਾ ਪੈਂਦਾ। ਇਹ ਤੋਂ ਬਾਅਦ ਸ਼ਾਵਰ ਦੀ ਰੇਂਜ ਬਹੁਤ ਸਾਡੇ ਕੋਲ ਹੈ, ਬਾਈ ਸੌ ਰੁਪਏ ਦੀ ਰੇਂਜ ਹੈ। ਛੋਟਾ ਸਾਈਜ਼ ਚਾਹੀਦਾ ਕਿਸੇ ਨੂੰ, ਇਹ ਸਾਢੇ ਸਤਾਰਾਂ ਸੌ। ਫਿਰ ਆ ਬਲੈਕ ਕਲਰ ਮਿਲ ਜਾਂਦਾ ਇਹ 'ਚ, ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ। ਬੋਡੀ ਸ਼ਾਵਰ ਵੀ ਮਿਲ ਜਾਂਦੇ ਆ। ਫਿਰ ਬਾਥ ਐਕਸੈਸਰੀ ਆ ਜਾਂਦੀ ਜੀ ਬਲੈਕ ਕਲਰ ਦੀ, ਇਹ ਪੰਜ ਪੀਸ ਦਾ ਸੈੱਟ ਹੈ, ਬੱਤੀ ਸੌ ਰੁਪਏ ਦਾ ਪੈਂਦਾ, ਜਿੱਥੇ ਮਰਜ਼ੀ ਤੁਸੀਂ ਰੇਟ ਪਤਾ ਕਰ ਸਕਦੇ ਹੋ। ਐਂਟੀਕ ਕਲਰ ਵੀ ਅਵੇਲੇਬਲ ਇਹਦੇ ਵਿੱਚ, ਰੋਜ਼ ਗੋਲਡ ਵੀ ਮਿਲ ਜਾਏਗਾ, ਗੋਲਡਨ ਵੀ, ਸਾਰੇ ਬੱਤੀ ਸੌ ਰੁਪਏ ਰੇਂਜ 'ਚ ਪੰਜ ਪੀਸ ਹੁੰਦੇ ਇਹ 'ਚ। ਦਾ ਸੋਪ ਡਿਸ਼ ਹੋ ਗਈ, ਬਰੱਸ਼ ਹੋਲਡਰ, ਟਾਵਰਿੰਗ ਹੁੱਕ ਤੇ ਟਾਵਲ ਰੋਡ। ਇਹ 'ਚ ਪੇਪਰ ਹੋਲਡਰ ਵੀ ਮਿਲ ਜਾਏਗਾ, ਉਹਦੇ ਪ੍ਰਾਈਸ ਐਕਸਟਰਾ ਹੋਣਗੇ, ਸਾਢੇ ਗਿਆਰਾਂ ਸੌ ਰੁਪਏ ਰੇਂਜ ਹੈ। ਡਿਸਪੈਂਸਰ ਵੀ ਮਿਲ ਜਾਣਗੇ, ਇਹਦੇ ਪ੍ਰਾਈਸ ਵੀ ਐਕਸਟਰਾ ਹੋਣਗੇ। ਕਿਸੇ ਨੂੰ ਚਾਹੀਦੀ ਵੈਨਿਟੀ ਸੋਲਾਂ ਇੰਚ ਦੀ, ਇਹ ਤੁਹਾਨੂੰ ਪਏਗੀ ਪਝੱਤਰ ਸੌ ਰੁਪਏ ਦੀ ਵਿਦ ਟੇਬਲ ਟੌਪ। ਇਹ 'ਚ ਤੁਸੀਂ ਨਾਰਮਲ ਵਾਸ਼ਮੈਨ ਲੈਣਾ, ਇਹ ਤੁਹਾਨੂੰ ਪਏਗੀ ਪੰਤਾਲੀ ਸੌ 'ਚ। ਕਲਰ ਬਹੁਤ ਆਉਂਦੇ ਆ ਸਾਡੇ ਕੋਲ, ਚਾਲੀ ਪੰਜਾਹ ਕਲਰ ਅਵੇਲੇਬਲ ਨੇ ਇਹਦੇ ਵਿੱਚ, ਤੁਸੀਂ ਸਾਨੂੰ ਪੁੱਛ ਸਕਦੇ ਹੋ। ਕੰਸੀਲ ਟੈਂਕ ਵੀ ਸਾਡੇ ਕੋਲ ਹਿੰਦਵੇਅਰ, ਜੈਗੁਆਰ, ਜਿਹੜੀ ਮਰਜ਼ੀ ਕੰਪਨੀ ਦੇ ਲੈ ਸਕਦੇ ਹੋ, ਦਸ ਸਾਲ ਦੀ ਗਰੰਟੀ ਇਹਨਾਂ ਦੀ। ਚਾਰ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ। ਕਿਸੇ ਨੂੰ ਵਿਦ ਫਰੇਮ ਚਾਹੀਦਾ, ਇਹ ਤੁਹਾਨੂੰ ਪਏਗਾ ਪੈਂਹਠ ਸੌ ਰੁਪਏ ਦਾ। ਉਸ ਤੋਂ ਬਾਅਦ ਸਾਡੇ ਕੋਲ ਐਂਗਲ ਵਾਲ ਦੀ ਵੈਰਾਈਟੀ ਬਹੁਤ ਹੈ। ਲੌਂਗ ਨੋਜ਼ ਦੇਖੋ, ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ, ਦਸ ਸਾਲ ਦੀ ਗਰੰਟੀ ਇਹਦੀ, ਪੂਰਾ ਪਿੱਤਲ। ਫਿਰ ਜਾਲੀਆਂ ਦੇਖੋ, ਸਾਡੇ ਕੋਲ ਸਾਰੇ ਕਲਰ ਆਉਂਦੇ। ਦੇਖੋ, ਇਹ ਪ੍ਰੈਸ ਕਰਨ ਵਾਲੀ ਆ ਜਾਂਦੀ ਜਾਲੀ ਆ, ਛੇ ਬਾਈ ਛੇ, ਪੰਜ ਬਾਈ, ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ। ਫਿਰ 'ਚ ਵੱਡਾ ਸਾਈਜ਼ ਵੀ ਆ ਜਾਂਦਾ, ਰੋਜ਼ ਗੋਲਡ, ਗੋਲਡਨ। ਆਹ ਦੇਖੋ, ਗੋਲਡਨ 'ਚ ਵੱਡਾ ਸਾਈਜ਼ ਵੀ ਹੈਗਾ ਦੋ ਫੁੱਟ ਤੱਕ, ਬਲੈਕ ਕਲਰ ਵੀ ਮਿਲ ਜਾਏਗਾ। ਉਸ ਤੋਂ ਬਾਅਦ ਸਾਡੇ ਕੋਲ ਵੇਸਟ ਕਪਲਿੰਗ ਦੇ ਕਲਰ ਬਹੁਤ ਨੇ। ਆ ਦੇਖੋ, ਸਾਰੇ ਕਲਰ ਤੁਹਾਨੂੰ ਅਸੀਂ ਮੈਚ ਕਰਕੇ ਦੇਵਾਂਗੇ ਤੁਹਾਡੇ ਬਾਥਰੂਮ ਦੇ ਹਿਸਾਬ ਨਾਲ।
ਸੋ ਲਓ ਵੀ ਹੁਣ ਫਿਰ ਦੇਰ ਕਿਸ ਚੀਜ਼ ਦੀ, ਤੁਸੀਂ ਛੇਤੀ ਪਹੁੰਚੋ Gurmeet Trading Company, Jalandhar ਸ਼ਹਿਰ, ਪ੍ਰਤਾਪ ਬਾਗ ਦੇ ਸਾਹਮਣੇ, ਨੰਬਰ ਸਕਰੀਨ ਤੇ ਹੈਗਾ। ਪਰ ਇੱਕ ਹੋਰ ਸਾਡਾ ਫਾਇਦਾ ਕਰ ਦਿੰਦੇ ਆ, ਜਿਹੜੇ ਸਾਡੇ ਦਰਸ਼ਕ ਅੱਜ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਗੇ, ਪਹਿਲੇ ਗਿਆਰਾਂ ਭੈਣ ਭਰਾਵਾਂ ਨੂੰ ਆਹ ਬਾਥ ਸੈੱਟ ਅਸੀਂ ਬਿਲਕੁਲ ਫ੍ਰੀ ਦੇਵਾਂਗੇ, ਇੱਕ ਰੁਪਈਆ ਵੀ ਨਹੀਂ ਲੈਣਾ। ਵੀਡੀਓ ਸ਼ੇਅਰ ਕਰ ਦਿਓ, ਸ਼ੇਅਰ ਕਰਕੇ ਚੰਗਾ ਕਮੈਂਟ ਕਰ ਦਿਓ, ਸਾਨੂੰ ਸਕਰੀਨਸ਼ਾਟ ਭੇਜ ਦਿਓ। ਤੁਹਾਨੂੰ ਆ ਜਿਹੜੇ ਗਿਆਰਾਂ ਸਾਡੇ ਪਹਿਲੇ ਵਿਨਰ ਹੈਗੇ ਆ, ਉਹਨਾਂ ਨੂੰ ਇਹ ਬਾਥ ਸੈੱਟ ਆਪਾਂ ਬਿਲਕੁਲ ਫ੍ਰੀ ਦੇਣੇ ਹੈਗੇ ਆ। ਸਾਰਿਆਂ ਦਾ ਫਾਇਦਾ, ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰੋਗੇ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਆ। ਪੰਦਰਾਂ ਹਜ਼ਾਰ ਰੁਪਏ ਤੋਂ ਸਿੰਪਲ ਬਾਥਰੂਮ ਤਿਆਰ ਕਰਾਂਗੇ, ਪੈਂਤੀ ਹਜ਼ਾਰ ਰੁਪਏ ਦੇ ਵਿੱਚ ਜੈਗੁਆਰ ਵਾਲਾ ਬਾਥਰੂਮ ਤਿਆਰ ਕਰਾਂਗੇ, ਚਾਲੀ ਹਜ਼ਾਰ ਰੁਪਏ ਦੇ ਵਿੱਚ ਲਗਜ਼ਰੀ ਬਾਥਰੂਮ, ਚਾਹੇ ਰੋਜ਼ ਗੋਲਡ, ਚਾਹੇ ਤੁਸੀਂ ਗੋਲਡ ਬਣਾਉਣਾ, ਚਾਹੇ ਤੁਸੀਂ ਬਲੈਕ ਬਣਾਉਣਾ, ਚਾਹੇ ਬਣਾਉਣਾ ਗ੍ਰੇ, ਉਹ ਵੀ ਤਿਆਰ ਕਰਕੇ ਦੇਵਾਂਗੇ। ਤੁਹਾਡਾ ਬਜਟ ਘੱਟ ਹੈਗਾ, ਤੁਹਾਡੇ ਤੁਸੀਂ ਸਿਰਫ ਚਾਲੀ ਹਜ਼ਾਰ ਰੁਪਏ ਸਾਡੇ ਕੋਲ ਲੈ ਕੇ ਆਓ, ਚਾਲੀ ਹਜ਼ਾਰ ਰੁਪਏ ਦੇ ਵਿੱਚ ਦੋ ਬਾਥਰੂਮ ਇੱਕ ਰਸੋਈ ਤੁਹਾਨੂੰ ਅਸੀਂ ਤਿਆਰ ਕਰਕੇ ਦਵਾਂਗੇ। ਇਸ ਗੱਲ ਦੀ ਗਾਰੰਟੀ ਹੈਗੀ ਆ, ਟਾਈਲਾਂ ਲੱਗਣ ਤੋਂ ਬਾਅਦ ਵਾਲਾ ਸਮਾਨ। ਇੱਕ ਲੱਖ ਰੁਪਏ ਦੀ ਸ਼ਾਪਿੰਗ ਕਰੋ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ, ਨਾਲ ਤੁਹਾਨੂੰ ਵਾਟਰ ਫਿਲਟਰ ਜਾਂ ਗੀਜ਼ਰ ਅਸੀਂ ਫ੍ਰੀ ਦੇਵਾਂਗੇ। ਜਿਹੜੇ ਸਾਡੇ ਭੈਣ ਭਰਾ ਬਾਹਰ ਬੈਠੇ ਆ ਨਾ, ਬਾਹਰਲੀਆਂ ਕੰਟਰੀਆਂ 'ਚ ਬੈਠੇ ਆ, ਤੁਸੀਂ ਉਹਨਾਂ ਦੀ ਕਿੱਦਾਂ ਮਦਦ ਕਰਦੇ ਆ ਕਿ ਉਹ ਬਾਹਰੋਂ ਬੈਠ ਕੇ ਵੀ ਇਸ ਸਟੋਰ ਤੋਂ ਸ਼ਾਪਿੰਗ ਕਰ ਸਕਦੇ ਆ?
ਹਾਂਜੀ, ਬਿਲਕੁਲ ਭਾਜੀ, ਅਸੀਂ ਉਹਨਾਂ ਲਈ ਇਹ ਸੁਜੈਸਟ ਕਰਦੇ, ਤੁਸੀਂ ਪਲੰਬਰ ਕੋ ਸਮਾਨ ਲਿਖਾ ਕੇ ਸਾਨੂੰ WhatsApp ਕਰਨਾ। ਤੁਹਾਨੂੰ ਅਸੀਂ ਪਹਿਲਾਂ ਐਸਟੀਮੇਟ ਭੇਜਾਂਗੇ ਤੁਹਾਡੇ ਨੰਬਰ 'ਤੇ, ਫਿਰ ਤੁਹਾਨੂੰ ਸਮਾਨ ਸਿਲੈਕਟ ਕਰਾਵਾਂਗੇ ਸਾਰਾ, ਤੁਹਾਨੂੰ ਓਕੇ ਲੱਗੇਗਾ, ਅਸੀਂ ਤੁਹਾਡੇ ਐਡਰੈਸ 'ਤੇ ਭੇਜਾਂਗੇ। ਉਸ ਚੀਜ਼ ਦੀ ਜ਼ਿੰਮੇਵਾਰੀ ਸਾਡੀ ਹੈ, ਤੁਹਾਨੂੰ ਪਹੁੰਚ ਦੇਵਾਂਗੇ, ਘਰ ਚੈੱਕ ਕਰਾ ਕੇ ਆਏਗਾ ਬੰਦਾ ਸਮਾਨ ਸਾਰਾ।
ਸੋ ਗੁਰਮੀਤ ਟ੍ਰੇਡਿੰਗ ਕੰਪਨੀ
ਤੁਸੀਂ ਔਨਲਾਈਨ ਪੇਮੈਂਟ ਵੀ ਕਰ ਸਕਦੇ ਹੋ, ਸਾਰੀ ਆਪਸ਼ਨ ਸਾਡੇ ਕੋਲ ਅਵੇਲੇਬਲ ਆ।
ਸੋ Gurmeet Trading Company five star rating ਆ, ਲੋਕੀ ਇਹਨਾਂ ਤੇ ਟਰਸਟ ਕਰਦੇ ਆ। ਚਾਹੇ ਤੁਸੀਂ ਲੱਖ ਰੁਪਏ ਦੀ ਸ਼ਾਪਿੰਗ ਕਰ ਲਓ, ਚਾਹੇ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰ ਲਓ, Saanjh Tv ਵੱਲੋਂ ਫੁੱਲ ਜ਼ਿੰਮੇਵਾਰੀ ਆ, ਤੁਹਾਡੇ ਪੈਸੇ ਸੇਫ ਹੈਗੇ ਆ। ਤੁਸੀਂ ਗੂਗਲ ਪੇ ਕਰ ਸਕਦੇ ਆ, ਤੁਸੀਂ ਕ੍ਰੈਡਿਟ ਕਾਰਡ ਤੋਂ ਕਰ ਸਕਦੇ ਆ, ਡੈਬਿਟ ਕਾਰਡ ਤੋਂ ਕਰ ਸਕਦੇ, ਤੁਸੀਂ ਕੈਸ਼ ਵੀ ਕਰ ਸਕਦੇ ਆ। ਜਿਹੜੀ ਅਸੀਂ ਡਿਲੀਵਰੀ ਤੁਹਾਡੇ ਘਰ ਪਹੁੰਚਾਉਣੀ ਆ, ਉਹ ਟੁੱਟ ਭੱਜ ਦੀ ਜ਼ਿੰਮੇਵਾਰੀ ਵੀ ਬਾਈ ਦੀ ਆ, ਉਹ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੈਗੀ ਆ।
ਬਿਲਕੁਲ ਭਾਜੀ।
ਬੇਫਿਕਰ ਹੋ ਕੇ ਤੁਸੀਂ ਸ਼ਾਪਿੰਗ ਕਰ ਸਕਦੇ ਆ। Canada, America, England, New Zealand, Australia, Dubai ਜਾਂ ਯੂਰਪ, ਕਿਸੇ ਵੀ ਕੰਟਰੀ 'ਚ ਬੈਠੇ ਹੋਣ, ਇਹ ਫਿਕਰ ਕਰਨ ਦੀ ਲੋੜ ਨਹੀਂ ਵੀ ਜਦੋਂ ਪਿੰਡ ਜਾਵਾਂਗੇ, ਜਦੋਂ ਸ਼ਹਿਰ ਜਾਵਾਂਗੇ ਵੀ ਸ਼ਾਇਦ ਸਾਡਾ ਉਦੋਂ ਹੀ ਕੋਠੀ ਦਾ ਜਾਂ ਘਰ ਦਾ ਕੰਮ ਸ਼ੁਰੂ ਹੋਣਾ। ਸੋ ਤੁਸੀਂ ਆਪਣੇ ਦੇਸ਼ ਵਿੱਚ ਬੈਠ ਕੇ ਵੀ ਆਪਣੇ ਪੰਜਾਬ ਵਾਲੇ ਘਰ 'ਚ ਕੰਮ ਸ਼ੁਰੂ ਕਰਵਾ ਸਕਦੇ ਆ। ਛੇਤੀ ਆ ਜਾਓ ਜੀ, Gurmeet Trading Company, opposite Pratap Bagh, Jalandhar ਸ਼ਹਿਰ, ਨੀਅਰ ਰੇਲਵੇ ਸਟੇਸ਼ਨ। ਜੇ ਫਿਰ ਵੀ ਕੋਈ ਗੱਲ ਨਾ ਸਮਝ ਲੱਗੇ, ਇਸ ਨੰਬਰ ਤੇ ਤੁਸੀਂ ਫੋਨ ਕਰ ਸਕਦੇ ਆ।